ਸਿੱਖ ਕੌਮ ਦੀ ਬਾਕੀ ਧਰਮਾਂ ਨੂੰ ਕਿੰਨੀ ਦੇਣ ਹੈਗੀ ਆ, ਧਰਮਸ਼ਾਲਾ ਬਣਾਉਣ ਦੀ ਲੋੜ ਕੀ ਪਈ ਸੀ? ਪਰ ਇਹ ਜਿਹੜੀ ਸਿੱਖ ਕੌਮ ਹੈ ਨਾ, ਮਨੁੱਖਤਾ ਲਈ ਐਡੇ ਵੱਡੇ ਵੱਡੇ ਯੁੱਧ ਲੜਦੀ ਆਈ ਹੈ। ਮਨੁੱਖਤਾ ਵਾਸਤੇ ਕੋਈ ਜਾਤ ਪਾਤ ਨਹੀਂ ਸੀ ਹੁੰਦਾ। ਇਹ ਜਿਹੜੇ ਕਸ਼ਮੀਰੀ ਪੰਡਤ ਸੀਗੇ, ਇਸੇ ਗੱਲ ਤੋਂ ਪਰੇਸ਼ਾਨ ਸੀਗੇ ਕਿ ਸਾਡੇ ਜ਼ਬਰੀ ਜਿਹੜੇ ਧਰਮ ਨੂੰ ਤਬਦੀਲ ਕਰਨ ਦੀ ਕੋਸ਼ਿਸ਼ ਔਰੰਗਜ਼ੇਬ ਕਰ ਰਿਹਾ। ਉਸ ਤੋਂ ਬਾਅਦ ਗੁਰੂ ਸਾਹਿਬ ਨੂੰ ਕੈਦ ਵੀ ਕੀਤਾ ਸੀਗਾ ਔਰੰਗਜ਼ੇਬ ਨੇ। ਤੁਸੀਂ ਜੇ ਉਹਦਾ ਇਤਿਹਾਸ ਪੜ੍ਹ ਲਓ ਨਾ, ਸੁਣ ਲਓ ਨਾ, ਤੁਹਾਡੀ ਰੂਹ ਕੰਬ ਜੂਗੀ। ਐਸੀ ਐਸੀ ਯਾਤਨਾ ਉਹਨਾਂ ਨੇ ਆਪਣੇ ਉੱਤੇ ਝੱਲੀ ਸੀ, ਪਰ ਤਕਲੀਫ ਕੋਈ ਨਹੀਂ ਸੀ ਹੋਈ।
ਉਸ ਤੋਂ ਬਾਅਦ ਜੀ ਇਹ ਗੁਰੂ ਸਾਹਿਬ ਨੇ ਫਿਰ ਉੱਥੇ ਉਹਦੇ ਸਾਹਮਣੇ, ਸੀਸਗੰਜ ਦੇ ਸਾਹਮਣੇ ਬਹਿ ਕੇ ਸੰਗਤਾਂ ਨੂੰ ਜਿੱਥੇ ਉਪਦੇਸ਼ ਕੀਤਾ, ਉੱਥੇ ਅਕਾਲ ਬੁੰਗਾ ਸਾਹਿਬ ਗੁਰਦੁਆਰਾ ਬਣਿਆ ਹੋਇਆ। ਸੰਗਤਾਂ ਨੂੰ ਉਪਦੇਸ਼ ਕਰ ਰਹੇ ਵੀ ਗੁਰੂ ਸਾਹਿਬ ਨੇ ਸ਼ਹੀਦੀ ਦਿੱਤੀ ਹੈ, ਤੁਸੀਂ ਰੋਣਾ ਨਹੀਂ ਹੈਗਾ।
ਬਾਪ ਦੀ ਸ਼ਹੀਦੀ ਪ੍ਰਾਪਤ ਕਰਨ ਤੇ ਇਹ ਉਪਦੇਸ਼ ਦੇ ਰਿਹਾ। ਉਹ ਕੌਣ ਸੀਗੇ? ਉਹ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸੀਗੇ, ਜਿਹਦੀ ਦਸਤਾਰ ਜਿੱਦਾਂ ਸੀਗੀ ਉੱਦਾਂ ਹੀ ਰੱਖੀ ਗਈ ਆ। ਹੁਣ ਤੁਸੀਂ ਦੇਖੋ, ਇਸ ਤਰ੍ਹਾਂ ਦੀਆਂ ਗੁਰੂ ਸਾਹਿਬਾਨ ਦੀਆਂ ਜਾਂ ਸਿੱਖ ਯੋਧਿਆਂ ਦੀਆਂ ਪੇਂਟਿੰਗਸ ਤਿਆਰ ਕਰਨੀਆਂ, ਹਰੇਕ ਬੰਦਾ ਡਰਦਾ ਕਿਤੇ ਕੋਈ ਗਲਤੀ ਨਾ ਹੋ ਜਾਵੇ। ਸਤਿ ਸ਼੍ਰੀ ਅਕਾਲ ਜੀ, ਦੇਸੀ ਟਾਕ ਪ੍ਰੋਗਰਾਮ ਦੇਖ ਰਹੇ ਹੋ ਤੁਸੀਂ। ਮੈਂ ਹਾਂ ਤੁਹਾਡੇ ਨਾਲ Arun Ahuja, ਨਾਲ ਮੇਰੇ ਸਾਥੀ Vicky Dhindsa ਨੇ। ਤੁਹਾਨੂੰ ਇੱਕ ਤਸਵੀਰ ਦਿਖਾਉਣ ਜਾ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੀ। ਚੱਕ ਨਾਨਕੀ ਪਿੰਡ ਸਾਰਿਆਂ ਨੂੰ ਪਤਾ, ਪਰ ਉਹਦੀ ਪੁਰਾਤਨ ਤਸਵੀਰ ਦਿੱਖ ਕਿੱਦਾਂ ਦੀ ਹੁੰਦੀ ਸੀ, ਤੁਹਾਨੂੰ ਉਹ ਤਸਵੀਰ ਦਿਖਾਉਣ ਲਈ ਲੈ ਕੇ ਆਏ ਹਾਂ। ਦੇਖੋ ਧਿਆਨ ਨਾਲ, ਇਹਦੇ ਬਾਰੇ ਜਾਣਕਾਰੀ ਦੇਣਗੇ ਹਰਪ੍ਰੀਤ ਸਿੰਘ ਜੀ।
ਹਾਂਜੀ, ਇਹ ਗੁਰੂ ਸਾਹਿਬ ਦੇ ਕਾਲ ਦਾ ਆਪਾਂ ਦਿਖਾਇਆ ਜੀ। ਗੁਰੂ ਤੇਗ ਬਹਾਦਰ ਸਾਹਿਬ ਨੇ ਪਹਿਲਾਂ ਇਕੱਲਾ ਚੱਕ ਨਾਨਕੀ ਪਿੰਡ ਆਪਣੇ ਮਾਤਾ ਜੀ ਨਾਮ 'ਤੇ ਵਸਾਇਆ ਸੀਗਾ ਜੀ। ਉਦੋਂ ਆਹ ਚੱਕ ਨਾਨਕੀ ਪਿੰਡ ਦਿਖਾਇਆ ਜੀ, ਅਤੇ ਉਹਦੇ ਨਾਲ ਪਹਾੜੀ ਸੀਗੀ ਜੀ।
ਜੀ।
ਉਹਦੇ ਉੱਤੇ ਮਤਲਬ ਗੁਰੂ ਸਾਹਿਬ ਨੇ ਖਾਲਸੇ ਦੀ ਮਤਲਬ ਜਦੋਂ ਪ੍ਰੀਖਿਆ ਲਈ ਹੈ ਜੀ ਕੇਸਗੜ੍ਹ ਸਾਹਿਬ, ਉੱਥੇ ਮਤਲਬ ਦੀਵਾਨ ਸਜਾ ਕੇ ਖਾਲਸੇ ਦੀ ਪ੍ਰੀਖਿਆ ਲਈ, ਪੰਜ ਪਿਆਰੇ ਸਾਜੇ, ਅੰਮ੍ਰਿਤ ਛਕਾਇਆ।
ਅੱਛਾ, ਓਕੇ ਓਕੇ,
ਉੱਥੇ ਬਾਅਦ 'ਚ ਕਿਲ੍ਹਾ ਬਣਿਆ ਕੇਸਗੜ੍ਹ ਸਾਹਿਬ, ਜਿੱਥੇ ਹੁਣ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਬਣਿਆ ਹੋਇਆ ਜੀ।
ਠੀਕ ਹੈ।
ਇਹ ਪਹਾੜੀ ਅਲੱਗ ਸੀ।
ਹੂੰ
ਉਹ ਤੋਂ ਅੱਗੇ ਹੋਰ ਗਾਹਾਂ ਜਾ ਕੇ ਪਹਾੜੀ ਬੜੀ ਸੀਗੀ ਜੀ, ਆਨੰਦਗੜ੍ਹ ਸਾਹਿਬ, ਜਿੱਥੇ ਆਨੰਦਗੜ੍ਹ ਦਾ ਕਿਲ੍ਹਾ ਬਣਿਆ ਹੋਇਆ ਸੀਗਾ ਜੀ।
ਹੂੰ ਹੂੰ
ਉਹ ਸਾਰਿਆਂ ਨਾਲੋਂ ਉੱਚਾ ਕਿਲ੍ਹਾ ਸੀਗਾ ਜੀ।
ਜੀ ਜੀ। ਹੂੰ
ਉੱਥੋਂ ਬਹਿ ਕੇ ਗੁਰੂ ਸਾਹਿਬ ਮਤਲਬ ਸਾਰੇ ਦਾ ਉਹ ਦਿਖਦੇ ਸੀ। ਗੁਰੂ ਸਾਹਿਬ ਅਕਸਰ ਉੱਥੇ ਬੈਠਦੇ ਸੀਗੇ ਜੀ।
ਓਕੇ।
ਅਤੇ ਇੱਧਰ ਆਪਾਂ ਦਿਖਾਇਆ ਜੀ, ਇੱਧਰ ਨਾਲ ਇੱਧਰ ਆ ਹੋਲਗੜ੍ਹ ਦਾ ਕਿਲ੍ਹਾ ਜੀ।
ਹੂੰ।
ਤੇ ਇੱਧਰ ਦੂਰ ਫਤਿਹਗੜ੍ਹ ਦਾ ਕਿਲ੍ਹਾ ਸੀਗਾ ਜੀ, ਇੱਕ ਕਿਲ੍ਹਾ ਦੂਰ ਅਗੰਮਗੜ੍ਹ ਦਾ ਜੀ, ਇੱਕ ਦੂਰ ਕਿਲ੍ਹਾ ਸੀਗਾ ਜੀ ਤਾਰਾਗੜ੍ਹ, ਜਿੱਧਰ ਬਿਲਾਸਪੁਰ ਰਿਆਸਤ ਸੀਗੀ, ਉੱਧਰ ਇੱਕ ਪਹਾੜੀ ਦੇ ਉੱਤੇ ਗੁਰੂ ਸਾਹਿਬ ਨੇ ਤਾਰਾਗੜ੍ਹ ਦਾ ਕਿਲ੍ਹਾ ਬਣਾਇਆ ਸੀ, ਕਿਉਂਕਿ ਦੂਰ ਸੀ, ਉਰੇ ਨਹੀਂ ਨਜ਼ਰ ਆ ਰਿਹਾ। ਇਹ ਸਾਰਾ ਆਪਾਂ ਤੁਹਾਨੂੰ ਦਿਖਾਇਆ ਉਹਦੇ ਵਿੱਚ ਕਿ ਅਨੰਦਪੁਰ ਸਾਹਿਬ ਉਸ ਟਾਈਮ ਕਿਵੇਂ ਸੀ।
ਹੁਣ ਤਾਂ ਕਾਫੀ ਤਬਦੀਲੀ ਆ ਚੁੱਕੀ ਹੈ।
ਸਾਰੀ ਤਬਦੀਲੀ ਆ ਗਈ ਜੀ। ਆ ਹੁਣ ਉਰੇ ਗੁਰਦੁਆਰਾ ਸਾਹਿਬਾਨ ਬਣ ਚੁੱਕੇ ਆ, ਇੱਧਰ ਨੂੰ ਵੀ ਪੱਕੀ ਸੜਕ ਬਣ ਗਈ, ਆਹ ਸਾਰੀ ਜਗ੍ਹਾ ਆਬਾਦੀ ਹੋ ਗਈ ਜੀ ਹੁਣ ਤਾਂ।
ਆ ਨੈਣਾ ਦੇਵੀ ਨੂੰ ਇੱਥੋਂ ਹੀ ਜਾਂਦਾ ਰਾਹ?
ਹਾਂ, ਨੈਣਾ ਦੇਵੀ ਤਾਂ ਫਿਰ ਪਿੱਛੇ ਅੱਗੇ ਜਾ ਕੇ ਹੈ ਜੀ ਰਾਹ, ਮਤਲਬ ਇਹ ਅਨੰਦਪੁਰ ਦਾ ਚੱਕ ਨਾਨਕੀ ਤੱਕ ਹੈ ਜੀ।
ਹੋਰ ਕੁਝ ਵੀ ਜਿਹੜਾ ਪੇਂਟ ਕੀਤਾ ਤੁਸੀਂ?
ਸਾਰੀ ਕਿਤਾਬ ਆਪਾਂ ਅਨੰਦਪੁਰ ਸਾਹਿਬ ਕਿਵੇਂ ਵਸਾਇਆ ਗੁਰੂ ਸਾਹਿਬ ਦਾ, ਉਹਦੇ ਤੇ ਹੈ ਜੀ।
ਇਹ ਕੋਈ ਪ੍ਰਿੰਟਿੰਗ ਨਹੀਂ ਹੈਗੀ, ਇਹ ਪੇਂਟਿੰਗਸ ਹੈਗੀਆਂ ਨੇ, ਇਹਨਾਂ ਨੇ ਬਣਾਈਆਂ ਸੀਗੀਆਂ ਜਿਹੜੀਆਂ, ਉਹ ਦਿਖਾ ਰਿਹਾ ਤੁਹਾਨੂੰ। ਇਹਨਾਂ ਬੇਸ਼ਕੀਮਤੀ ਜਿਹੜੀ ਕਲਾ ਦੇ ਮਾਹਰ ਹੈਗੇ ਨੇ ਹਰਪ੍ਰੀਤ ਸਿੰਘ ਨਾਜ਼, ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਤੋਂ।
ਗੁਰੂ ਸਾਹਿਬ ਨਾ ਪਹਿਲਾਂ ਧਮਤਾਨ ਹੈ, ਹਰਿਆਣੇ ਦੇ ਵਿੱਚ ਪੈ ਰਿਹਾ ਜੀ ਹੁਣ ਗੁਰਦੁਆਰਾ ਸਾਹਿਬ, ਉੱਥੇ ਜਾ ਕੇ ਠਹਿਰੇ ਸੀਗੇ। ਤਾਂ ਉੱਥੇ ਦੇ ਮਸੰਦ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਵੀ ਮਹਾਰਾਜ ਤੁਸੀਂ ਉਰੇ ਰਹੋ, ਉਰੇ ਆਪਾਂ ਮਹਿਲ ਬਣਵਾ ਦਿੰਦੇ ਹਾਂ। ਤਾਂ ਗੁਰੂ ਸਾਹਿਬ ਨੇ ਕਿ ਉਹਨੂੰ ਆਗਿਆ ਦਿੱਤੀ।
ਗੁਰੂ ਸਾਹਿਬ ਨੇ?
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਨੌਵੇਂ ਪਾਤਸ਼ਾਹ। ਤਾਂ ਗੁਰੂ ਸਾਹਿਬ ਨੇ ਉਹਨੂੰ ਕਹਿਤਾ ਵੀ ਠੀਕ ਹੈ ਤੁਸੀਂ ਬਣਵਾਓ, ਪਰ ਇੰਨੇ ਨੂੰ ਥੋੜ੍ਹੇ ਦਿਨਾਂ ਬਾਅਦ ਬਿਲਾਸਪੁਰ ਦਾ ਰਾਜਾ ਦੀ ਚੜ੍ਹਾਈ ਕਰ ਗਿਆ ਜੀ।
ਅੱਛਾ ਜੀ।
ਉਹ ਗੁਰੂ ਸਾਹਿਬ ਦਾ ਸ਼ਰਧਾਲੂ ਸੀ, ਗੁਰੂ ਸਾਹਿਬ ਉੱਥੇ ਉਹਦੇ ਉੱਤੇ ਗਏ ਜੀ।
ਅੱਛਾ ਜੀ।
ਤਾਂ ਉੱਥੇ ਰਾਣੀ ਚੰਪਾ ਰਾਣੀ ਸੀਗੀ ਜੀ ਉਹਦੀ, ਰਾਜੇ ਦੀ। ਉਹਨੇ ਮਾਤਾ ਨਾਨਕੀ ਜੀ ਨੂੰ, ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ ਜੀ ਸੀਗੇ, ਉਹਨਾਂ ਨੂੰ ਕਿਹਾ ਵੀ ਤੁਸੀਂ ਉੱਥੇ ਰਹਿਣ ਲੱਗੇ ਹੋ ਧਮਤਾਨ।
ਇਹ ਸੀਗੀ
ਹਾਂਜੀ ਹਾਂ, ਮਾਤਾ ਨਾਨਕੀ ਜੀ, ਹਾਂਜੀ ਹਾਂਜੀ ਹਾਂਜੀ।
ਚੱਕ ਨਾਨਕੀ।
ਹਾਂਜੀ ਹਾਂ, ਵੀ ਤੁਸੀਂ ਇੱਥੇ ਰਹੋ, ਅਸੀਂ ਜ਼ਮੀਨ ਦਿੰਦੇ ਹਾਂ ਜੀ।
ਅੱਛਾ।
ਫਿਰ ਉਹਨਾਂ ਨੇ ਗੁਰੂ ਸਾਹਿਬ ਨੂੰ ਜ਼ਮੀਨ ਭੇਟ ਕੀਤੀ, ਪਰ ਗੁਰੂ ਸਾਹਿਬ ਨੇ ਫਿਰ ਵੀ ਉਹਨਾਂ ਨੂੰ ਪੈਸੇ ਦਿੱਤੇ ਵੀ ਅਸੀਂ ਜ਼ਮੀਨ ਦੇ ਪੈਸੇ ਦੇਵਾਂਗੇ। ਤਾਂ ਫਿਰ ਉਹਨਾਂ ਨੇ ਆਪਣੀ ਮਾਤਾ ਜੀ ਦੇ ਨਾਂ 'ਤੇ ਚੱਕ ਨਾਨਕੀ ਪਿੰਡ ਵਸਾਉਣਾ ਸੀਗਾ। ਤਾਂ ਗੁਰੂ ਸਾਹਿਬ ਨੇ ਪਹਿਲਾਂ ਮੋੜੀ ਗੜਵਾਈ, ਬਾਬਾ ਬੁੱਢਾ ਜੀ ਦੇ ਵੰਸ਼ਜ ਸੀਗੇ ਬਾਬਾ ਗੁਰਦਿੱਤਾ ਜੀ।
ਅੱਛਾ, ਇਹ ਨੇ।
ਹਾਂ, ਉਹਨਾਂ ਤੋਂ ਮੋੜੀ ਗੜਵਾਈ ਸੀ ਜੀ। ਦੋ ਬਾਬਾ ਗੁਰਦਿੱਤਾ ਜੀ ਹੈ, ਇੱਕ ਬਾਬਾ ਬੁੱਢਾ ਜੀ ਦੇ ਵੰਸ਼ਜ ਤੇ ਇੱਕ ਬਾਬਾ ਗੁਰਦਿੱਤਾ ਜੀ ਗੁਰੂ ਹਰਗੋਬਿੰਦ ਸਾਹਿਬ ਦੇ ਸਾਹਿਬਜ਼ਾਦੇ ਸੀ ਬੜੇ ਜੀ।
ਓਕੇ।
ਉਹਨਾਂ ਦਾ ਸਥਾਨ ਉੱਥੇ ਬਾਬਾ ਗੁਰਦਿੱਤਾ ਜੀ ਦਾ ਕੀਰਤਪੁਰ ਬਣਿਆ ਪਿਆ। ਇਹ ਬਾਬਾ ਗੁਰਦਿੱਤਾ ਜੀ ਬਾਬਾ ਬੁੱਢਾ ਜੀ ਦੇ ਵੰਸ਼ ਚੋਂ ਸੀਗੇ ਜੀ। ਇਹਨਾਂ ਤੋਂ ਇਹ ਸੀਨ ਦੇ ਵਿੱਚ ਦਿਖਾਇਆ ਵੀ ਗੁਰੂ ਸਾਹਿਬ ਮੋੜੀ ਗੜਵਾ ਰਹੇ ਨੇ ਨਗਰ ਦੀ। ਅਸਲ ਮੇਂ ਮੋੜੀ ਗੱਡਣ ਦਾ ਮਤਲਬ ਹੁੰਦਾ ਤੇ ਇੱਕ ਲੱਕੜੀ ਗੱਡ ਕੇ, ਮਤਲਬ ਇੱਕ ਤਰ੍ਹਾਂ ਬਾੜ ਵਾਂਗ ਆਪਾਂ ਰਸਮ ਹੁੰਦੀ ਸੀਗੀ ਇੱਕ ਇਹ ਜੀ। ਹਾਂ।
ਠੀਕ ਹੈ, ਅੱਗੇ।
ਤੇ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਉਸਾਰੀ ਕਰਾਉਣ ਲੱਗੇ ਤਾਂ ਗੁਰੂ ਸਾਹਿਬ ਨੇ ਮਿਸਤਰੀ ਬੁਲਾ ਕੇ ਉਹਨਾਂ ਨੂੰ ਦੱਸਿਆ ਵੀ ਇੱਕਣ ਇੱਕਣ ਆਪਾਂ ਨਗਰ ਵਸਾਉਣਾ, ਉਹ ਦੱਸ ਰਹੇ ਨੇ ਗੁਰੂ ਸਾਹਿਬ।
ਕਿਆ ਬਾਤ ਹੈ ਜੀ।
ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਗੁਰੂ ਸਾਹਿਬ ਨੇ ਧਰਮਸ਼ਾਲਾ ਬਣਵਾਈ, ਕਿਉਂਕਿ ਜਿਹੜੀ ਸੰਗਤ ਉਸਾਰੀ ਦੇ ਟਾਈਮ ਆਉਂਦੀ ਸੀ, ਕਾਰ ਸੇਵਾ 'ਚ ਹਿੱਸਾ ਲੈਂਦੀ ਸੀ, ਵੀ ਉਹਨਾਂ ਨੂੰ ਮੁਸ਼ਕਲ ਨਾ ਪੇਸ਼ ਆਵੇ, ਤਾਂ ਸਾਰਿਆਂ ਨਾਲੋਂ ਪਹਿਲਾਂ ਧਰਮਸ਼ਾਲਾ ਬਣਵਾਈ ਗਈ ਜੀ।
ਓਕੇ, ਕਿਆ ਬਾਤ ਹੈ ਵਿੱਕੀ ਜੀ, ਧਰਮਸ਼ਾਲਾ।
ਕਿਆ ਬਾਤ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਔਰ ਕਈ ਥਾਵਾਂ ਤੇ ਉੱਦਾਂ ਵਿਵਾਦ ਵਾਲੀਆਂ ਗੱਲਾਂ ਹੁੰਦੀਆਂ ਨੇ, ਪਰ ਦੇਖੋ ਨਾ ਸਿੱਖ ਕੌਮ ਦੀ ਬਾਕੀ ਧਰਮਾਂ ਨੂੰ ਕਿੰਨੀ ਦੇਣ ਹੈਗੀ ਆ।
ਪਹਿਲਾਂ
ਧਰਮਸ਼ਾਲਾ ਬਣਾਉਣ ਦੀ ਲੋੜ ਕੀ ਪਈ ਸੀ? ਪਰ ਇਹ ਜਿਹੜੀ ਸਿੱਖ ਕੌਮ ਹੈ ਨਾ, ਮਨੁੱਖਤਾ ਲਈ ਐਡੇ ਵੱਡੇ ਵੱਡੇ ਯੁੱਧ ਲੜਦੀ ਆਈ ਹੈ ਮਨੁੱਖਤਾ ਵਾਸਤੇ, ਕੋਈ ਜਾਤ ਪਾਤ ਨਹੀਂ ਸੀ ਹੁੰਦਾ।
ਤੇ ਫਿਰ ਇੱਕ ਆ ਰੋਪੜ ਦਾ ਫਕੀਰ ਸੀਗਾ ਜੀ, ਇਹਨੂੰ ਪਤਾ ਲੱਗਿਆ ਗੁਰੂ ਸਾਹਿਬ ਬਹੁਤ ਬੜਾ ਨਗਰ ਵਸਾ ਰਹੇ ਨੇ। ਉਹਨੂੰ ਹੈਰਾਨੀ ਹੋਈ ਵੀ ਮਤਲਬ ਗੁਰੂ ਸਾਹਿਬ ਨੇ ਨਗਰ ਵਸਾ ਕੇ ਕੀ ਲੈਣਾ। ਤਾਂ ਗੁਰੂ ਸਾਹਿਬ ਨੇ ਉਹਨੂੰ ਸਮਝਾਇਆ ਵੀ ਉਰੇ ਇਹ ਨਗਰ 'ਚ ਤਾਂ ਦੂਰੋਂ ਦੂਰੋਂ ਆ ਕੇ ਸੰਗਤ ਰਹੂ, ਬਾਣੀ ਦਾ ਪ੍ਰਵਾਹ ਚੱਲੂ, ਹਾਂਜੀ ਹਾਂ, ਉਰੇ ਲੰਗਰ ਚੱਲਣਗੇ, ਵੀ ਇਹ ਨਗਰ ਕੋਈ ਆਮ ਨਗਰ ਨਹੀਂ ਹੈਗਾ।
ਪਹਿਲੇ ਹੀ ਕਹਿਤਾ ਸੀਗਾ।
ਹਾਂਜੀ ਹਾਂ, ਹਾਂਜੀ ਹਾਂ।
ਬਾਣੀ ਬਾਣੀ ਕਰਕੇ ਸਾਰਾ ਕੁਛ।
ਹੂੰ
ਤੇ ਫਿਰ ਆ ਗੁਰੂ ਸਾਹਿਬ ਦਾ ਪਹਿਲਾਂ, ਸਾਰਿਆਂ ਨਾਲੋਂ ਪਹਿਲਾਂ ਗੁਰੂ ਸਾਹਿਬ ਦਾ ਅਸਥਾਨ ਬਣਿਆ, ਭੋਰਾ ਬਣਿਆ ਗੁਰੂ ਸਾਹਿਬ, ਕਿਉਂਕਿ ਬਾਬੇ ਬਕਾਲੇ ਵੀ ਭੋਰਾ ਬਣਿਆ ਹੋਇਆ, ਇੱਥੇ ਵੀ ਗੁਰੂ ਕੇ ਮਹਿਲਾਂ 'ਚ ਹੁਣ ਵੀ ਉੱਥੇ ਤੁਸੀਂ ਜਾਓਗੇ, ਦਰਸ਼ਨ ਕਰੋਗੇ, ਥੱਲੇ ਭੋਰਾ ਸਾਹਿਬ ਹੈਗਾ।
ਹੂੰ ਹੂੰ ਹੂੰ।
ਹਾਂਜੀ ਹਾਂ।
ਅੱਛਾ, ਕਿਆ ਬਾਤ ਹੈ ਜੀ। ਗੁਰੂ ਤੇਗ ਬਹਾਦਰ ਜੀ। ਅੱਗੇ ਜੀ।
ਫਿਰ ਆ ਨਗਰ ਬਣ ਗਿਆ ਜੀ, ਉਸਾਰੀ ਹੋ ਗਈ, ਦੁਕਾਨਾਂ ਸਜ ਗਈਆਂ।
ਹੂੰ। ਅੱਛਾ, ਇਹ ਪੁਰਾਣੀਆਂ ਦੁਕਾਨਾਂ ਨੇ, ਇਦਾਂ ਹੁੰਦੀਆਂ ਸੀ, ਆਹ ਮਾਰਕੀਟ ਸੀਗੀ।
ਹਾਂ, ਉਹ ਦਿਖਾਇਆ ਜੀ ਆਪਾਂ। ਹਾਂਜੀ ਹਾਂ, ਬਿਲਕੁਲ। ਹਾਂਜੀ ਹਾਂ, ਉਹ ਦਿਖਾਇਆ ਜੀ ਆਪਾਂ।
ਕਿਆ ਬਾਤ ਹੈ ਜੀ। ਅੱਗੇ ਜੀ।
ਤਾਂ ਫਿਰ ਗੁਰੂ ਸਾਹਿਬ ਦਾ ਪਰਿਵਾਰ ਕਿਉਂਕਿ ਹਲੇ ਪਟਨਾ ਸਾਹਿਬ ਸੀਗਾ ਜੀ, ਤਾਂ ਫਿਰ ਗੁਰੂ ਸਾਹਿਬ ਨਗਰ ਵਸਾ ਕੇ ਆ ਪਟਨਾ ਸਾਹਿਬ ਨੂੰ ਜਾਣ ਦੀ ਤਿਆਰੀ ਕੀਤੀ ਹੈ ਜੀ।
ਅੱਛਾ ਜੀ। ਗੁਰੂ ਗੋਬਿੰਦ ਸਿੰਘ ਜੀ,
ਨਾ, ਗੁਰੂ ਤੇਗ ਬਹਾਦਰ ਸਾਹਿਬ ਜੀ, ਤੇ ਇਹ ਸਿੱਖਾਂ ਨੂੰ ਮਤਲਬ ਨਗਰ ਦੀ ਜ਼ਿੰਮੇਵਾਰੀ ਸੰਭਾਲ ਕੇ ਜਾ ਰਹੇ ਨੇ।
ਗੁਰੂ ਤੇਗ ਬਹਾਦਰ ਜੀ। ਅੱਛਾ, ਓਕੇ, ਠੀਕ ਆ। ਉਹ ਕਿਆ ਬਾਤ ਹੈ।
ਫਿਰ ਜਦੋਂ ਵਾਪਸ ਆਏ ਤਾਂ ਮਤਲਬ ਆ ਕੇ ਕੁਛ ਟਾਈਮ ਬਾਬੇ ਬਕਾਲੇ ਰਹੇ ਸੀ, ਤਾਂ ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਮਾਤਾ ਜੀ ਨੂੰ ਕਿਹਾ ਸੀ ਵੀ ਤੁਹਾਡੇ ਨਾਂ 'ਤੇ ਜਿਹੜਾ ਨਗਰ ਵਸਾਇਆ ਮੈਂ ਦੇਖਣਾ, ਉਹ ਵਾਲਾ ਸੀਨ ਇਹਦੇ ਵਿੱਚ ਦਿਖਾਇਆ।
ਦੇਖਣਾ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜ਼ਿੱਦ ਕੀਤੀ ਸੀ ਮਾਤਾ ਗੁਜਰੀ, ਬੇਬੇ ਨਾਨਕੀ ਹੈ, ਮਾਤਾ ਨਾਨਕੀ ਜੀ ਨੂੰ, ਜਿਹਨਾਂ ਚੱਕ ਨਾਨਕੀ ਪਿੰਡ ਸੀ, ਉਹਨਾਂ ਨੇ ਜ਼ਿੱਦ ਕੀਤੀ ਸੀ ਕਿ ਇਹ ਨਗਰ ਜਿਹੜਾ ਬਣਿਆ ਜਾ ਕੇ ਉੱਥੇ ਦੇਖ ਕੇ ਆਣਾ।
ਨਾਨਕੀ ਜੀ। ਹਾਂਜੀ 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 ਹਾਂ। ਫਿਰ ਆ ਗੁਰੂ ਸਾਹਿਬ ਉਸ ਨਗਰ ਦੇ ਵਿੱਚ ਆ ਗਏ ਜੀ। ਆ ਗੁਰੂ ਹਰਗੋਬਿੰਦ, ਗੁਰੂ ਤੇਗ ਬਹਾਦਰ ਸਾਹਿਬ, ਆ ਗੁਰੂ ਗੋਬਿੰਦ ਸਿੰਘ ਜੀ, ਆ ਪਿੱਛੇ ਰਥ ਦੇ ਵਿੱਚ ਗੁਰੂ ਕੇ ਮਹਿਲ ਆ ਰਹੇ ਨੇ ਜੀ, ਲੋਕ ਸਵਾਗਤ ਕਰ ਰਹੇ ਨੇ ਜੀ।
ਜੀ। ਕਿਆ ਬਾਤ ਹੈ ਜੀ। ਸਵਾਗਤ ਕਰ ਰਹੇ ਨੇ, ਖੜੇ ਦੇਖ ਰਹੇ ਨੇ ਲੋਕ। ਦੇਖੋ ਕਿੱਦਾਂ ਕਿੱਦਾਂ ਚੀਜ਼ ਤੁਸੀਂ ਤਿਆਰ ਕੀਤੀ ਹੈ, ਕਮਾਲ ਦੀ ਗੱਲ ਹੈ।
ਹਾਂਜੀ। ਫਿਰ ਉੱਥੇ ਨਗਰ ਦੇ ਵਿੱਚ ਜਦੋਂ ਵਸ ਗਿਆ, ਰਹਿਣ ਲੱਗ ਗਏ ਗੁਰੂ ਤੇਗ ਬਹਾਦਰ ਸਾਹਿਬ, ਤਾਂ ਕਸ਼ਮੀਰੀ ਪੰਡਤ ਆਏ ਜੀ ਫਰਿਆਦ ਲੈ ਕੇ, ਔਰੰਗਜ਼ੇਬ ਵੀ ਸਾਨੂੰ ਜਬਰੀ ਮੁਸਲਮਾਨ ਬਣਾ ਰਹੇ ਆ।
ਹੂੰ। ਅੱਛਾ। ਹੂੰ
ਤਾਂ ਗੁਰੂ ਸਾਹਿਬ ਨੇ ਕਿਹਾ ਵੀ ਕੋਈ ਮਹਾਂਪੁਰਸ਼ ਕੁਰਬਾਨੀ ਦੇਵੇ ਤਾਂ ਹੀ ਇਹ ਗਮ ਨੂੰ ਠੱਲ ਪੈ ਸਕਦੀ ਹੈ।
ਹੂੰ।
ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਗਾ ਵੀ ਤੁਹਾਡੋਂ ਬੜਾ ਮਹਾਂਪੁਰਖ ਕਿਹੜਾ ਹੋਵੇਗਾ ਜੀ।
ਕਿਆ ਬਾਤ ਹੈ ਜੀ। ਇਹ ਗੁਰੂ ਗੋਬਿੰਦ ਸਿੰਘ ਜੀ ਨੇ, ਇਹ ਗੁਰੂ ਤੇਗ ਬਹਾਦਰ ਜੀ ਹੈਗੇ ਨੇ ਤੇ ਇਹ ਕਸ਼ਮੀਰੀ ਪੰਡਤ ਹੈਗੇ ਨੇ। ਤੁਸੀਂ ਕਿਤਾਬਾਂ ਦੇ ਵਿੱਚ ਵੀ ਕਸ਼ਮੀਰੀ ਪੰਡਤਾਂ ਬਾਰੇ ਬਹੁਤ ਕੁਝ ਪੜ੍ਹਿਆ ਹੋਣਾ। ਤੇ ਗੁਰੂ ਤੇਗ ਬਹਾਦਰ ਜੀ ਦੇ ਕੋਲ ਜਦੋਂ ਆਏ, ਔਰੰਗਜ਼ੇਬ ਦਾ ਜਿਹੜਾ ਜ਼ੁਲਮ ਸੀਗਾ ਉਹਦੇ ਬਾਰੇ ਜਾਣਕਾਰੀ ਦਿੱਤੀ, ਤਾਂ ਉਸ ਤੋਂ ਬਾਅਦ ਚੈਲੰਜ ਕੀਤਾ ਗੁਰੂ ਤੇਗ ਬਹਾਦਰ ਜੀ ਨੇ ਵੀ ਜਾ ਕੇ ਉਹਨਾਂ ਨੂੰ ਚੈਲੰਜ ਕਰੋ ਵੀ ਜੇ ਤੁਹਾਡੇ 'ਚ ਦਮ ਹੈਗਾ, ਜੇ ਇਸਲਾਮ ਕਬੂਲ ਕਰਾ ਸਕਦੇ ਨੇ ਤਾਂ ਮੈਨੂੰ ਕਰਵਾ ਕੇ ਦਿਖਾਓ, ਕਿਉਂਕਿ ਧਰਮ ਪਰਿਵਰਤਨ ਦਾ ਹੀ ਉਸ ਸਮੇਂ ਮੁੱਦਾ ਸੀਗਾ। ਇਹ ਜਿਹੜੇ ਕਸ਼ਮੀਰੀ ਪੰਡਤ ਸੀਗੇ ਇਸੇ ਗੱਲ ਤੋਂ ਪਰੇਸ਼ਾਨ ਸੀਗੇ ਕਿ ਸਾਡੇ ਜ਼ਬਰੀ ਜਿਹੜੇ ਧਰਮ ਨੂੰ ਤਬਦੀਲ ਕਰਨ ਦੀ ਕੋਸ਼ਿਸ਼ ਔਰੰਗਜ਼ੇਬ ਕਰ ਰਿਹਾ। ਉਸ ਤੋਂ ਬਾਅਦ ਗੁਰੂ ਸਾਹਿਬ ਨੂੰ ਕੈਦ ਵੀ ਕੀਤਾ ਸੀਗਾ ਔਰੰਗਜ਼ੇਬ ਨੇ। ਤੁਸੀਂ ਜੇ ਉਹਦਾ ਇਤਿਹਾਸ ਪੜ੍ਹ ਲਓ ਨਾ, ਸੁਣ ਲਓ ਨਾ, ਤੁਹਾਡੀ ਰੂਹ ਕੰਬ ਜੂਗੀ। ਐਸੀ ਐਸੀ ਯਾਤਨਾ ਉਹਨਾਂ ਨੇ ਆਪਣੇ ਉੱਤੇ ਝੱਲੀ ਸੀ, ਪਰ ਤਕਲੀਫ ਕੋਈ ਨਹੀਂ ਸੀ ਹੋਈ, ਕਿਉਂਕਿ ਸਾਕਸ਼ਾਤ ਪਰਮਾਤਮਾ ਸਾਰੀ ਲੀਲਾ ਕਰ ਰਿਹਾ ਸੀ।
ਫਿਰ ਆ ਕੁਰਬਾਨੀ ਦੇਣ ਦਿੱਲੀ ਜਾਣ ਤੋਂ ਪਹਿਲਾਂ ਗੁਰੂ ਸਾਹਿਬ ਨੇ ਗੁਰੂ ਗੋਬਿੰਦ ਸਿੰਘ ਨੂੰ ਗੁਰਿਆਈ ਦੀ ਰਸਮ ਕੀਤੀ ਤੇ ਰਾਮ ਕੋਇਰ ਜੀ ਸੀਗੇ ਜੀ, ਬਾਬਾ ਗੁਰਦਿੱਤਾ ਜੀ ਤੋਂ ਬਾਅਦ ਬਾਬਾ ਬੁੱਢਾ ਜੀ ਦੇ ਵੰਸ਼ਜ ਹੈ, ਕਿਉਂਕਿ ਇੱਕੋ ਇਹੀ ਸੀਗੇ ਉਦੋਂ ਉਸ ਟਾਈਮ।
ਬੁੱਢਾ ਜੀ ਦੇ ਵੰਸ਼ਜ।
ਹਾਂਜੀ ਹਾਂ, ਉਹਨਾਂ ਤੋਂ ਤਿਲਕ ਲਵਾਇਆ ਜਾਂਦਾ ਸੀਗਾ, ਤਾਂ ਉਹ ਛੋਟੇ ਜਿਹੇ ਸੀਗੇ, ਉਹਨਾਂ ਤੋਂ ਹੀ ਤਿਲਕ ਲਵਾਇਆ ਸੀਗਾ ਜੀ ਰਾਮ ਕੋਇਰ ਜੀ ਤੋਂ।
ਚੱਲਦੀ ਰਹੀ ਹੈ।
ਹਾਂਜੀ ਹਾਂ।
ਕੀ ਬਾਤ ਹੈ। ਅੱਗੇ ਜੀ?
ਅੱਗੇ ਫਿਰ ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ ਜੀ।
ਜੀ।
ਤਾਂ ਫਿਰ ਗੁਰੂ ਸਾਹਿਬ ਦਾ ਸੀਸ ਆਇਆ ਜੀ, ਤਾਂ ਗੁਰੂ ਸਾਹਿਬ ਦਾ ਸੰਸਕਾਰ ਕਰ ਰਹੇ ਹਾਂ ਜੀ। ਜਿੱਥੇ ਸੰਸਕਾਰ ਕੀਤਾ ਜੀ ਸੀਸ ਦਾ, ਉੱਥੇ ਗੁਰਦੁਆਰਾ ਸੀਸਗੰਜ ਸਾਹਿਬ ਬਣਿਆ ਹੋਇਆ। ਇੱਕ ਸੀਸਗੰਜ ਸਾਹਿਬ ਦਿੱਲੀ ਹੈ, ਦੂਜਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਬਣਿਆ ਹੋਇਆ ਜੀ।
ਇੱਕ ਰਕਾਬਗੰਜ ਗੁਰਦੁਆਰਾ ਸਾਹਿਬ ਵੀ ਆ, ਉਹ ਵੀ ਇਹਨਾਂ ਨਾਲ ਸੰਬੰਧਿਤ ਹੈ?
ਹਾਂਜੀ, ਉਹ ਉੱਥੇ ਗੁਰੂ ਸਾਹਿਬ ਦਾ ਸੀਸ ਲੈ ਗਏ ਸੀ ਨਾ, ਦੇਹ ਲੈ ਗਏ ਸੀਗੇ। ਸੀਸ ਉਰੇ ਆ ਗਿਆ ਸੀਗਾ, ਦੇਹ ਉੱਥੇ ਲਿਆ ਕੇ ਜੀ ਫਿਰ ਉੱਥੇ ਆਪਣੇ ਘਰ 'ਚ ਰੱਖ ਕੇ ਨਾ ਉਹਨਾਂ ਨੇ ਉਹ ਕਰਤਾ ਸੀਗਾ ਸੰਸਕਾਰ।
ਇੱਕ ਇਤਿਹਾਸ 'ਚ ਇਹ ਵੀ ਗੱਲ ਸੁਣੀ ਆ ਵਿੱਕੀ ਬਾਈ, ਜਦੋਂ ਉਹਨਾਂ ਦੀ ਦੇਹ ਮਿਲ ਨਹੀਂ ਸੀ ਰਹੀ, ਜਦੋਂ ਉਹਨਾਂ ਸ਼ਹੀਦੀ ਪ੍ਰਾਪਤ ਕੀਤੀ, ਔਰੰਗਜ਼ੇਬ ਮੁਗਲਾਂ ਨੇ ਕੈਦ ਕੀਤਾ ਹੋਇਆ ਸੀ, ਉਹਨਾਂ ਦੀ ਦੇਹ ਨੂੰ ਵੀ ਦੇਣਾ ਨਹੀਂ ਸੀ ਚਾਹੁੰਦੇ, ਉਹਦੇ ਵਾਸਤੇ ਵੀ ਦੋ ਜਣਿਆਂ ਨੇ ਮੇਰੇ ਖਿਆਲ 'ਚ ਕੁਰਬਾਨੀ ਆਪਣੀ, ਆਪਣੇ ਆਪ ਨੂੰ ਮਾਰ ਕੇ ਉੱਥੇ ਪਾਇਆ, ਤਾਂ ਜਾ ਕੇ ਕਿਤੇ ਗੁਰੂ ਸਾਹਿਬ ਦੀ ਦੇਹ ਨੂੰ ਲੈ ਕੇ ਆਏ ਸੀਗੇ ਸੰਸਕਾਰ ਵਾਸਤੇ।
ਇਹ ਗੱਲਾਂ ਦਾ ਨਾ ਥੋੜ੍ਹਾ ਜਿਹਾ ਮਤਭੇਦ ਹੁੰਦਾ ਜੀ ਇਤਿਹਾਸ 'ਚ ਨਾ, ਬੜੀਆਂ ਗੱਲਾਂ ਦਾ ਮਤਭੇਦ ਚੱਲਦਾ ਹੈ। ਤੇ ਤੁਸੀਂ ਮਤਲਬ ਇਹ ਸਮਝੋ ਵੀ ਗੁਰੂ ਸਾਹਿਬ ਦਾ ਬਸ ਸੀਸ ਉਰੇ ਅਨੰਦਪੁਰ ਸਾਹਿਬ ਆਇਆ।
ਇੱਥੇ ਫਤਿਹ ਕਰਦੇ ਹਾਂ ਗੱਲ। ਅੱਗੇ ਜੀ?
ਉਸ ਤੋਂ ਬਾਅਦ ਜੀ ਇਹ ਗੁਰੂ ਸਾਹਿਬ ਨੇ ਫਿਰ ਉੱਥੇ ਉਹਦੇ ਸਾਹਮਣੇ ਹੀ, ਸੀਸਗੰਜ ਦੇ ਸਾਹਮਣੇ ਬਹਿ ਕੇ ਸੰਗਤਾਂ ਨੂੰ ਜਿੱਥੇ ਉਪਦੇਸ਼ ਕੀਤਾ, ਉੱਥੇ ਅਕਾਲ ਬੁੰਗਾ ਸਾਹਿਬ ਗੁਰਦੁਆਰਾ ਬਣਿਆ ਹੋਇਆ। ਸੰਗਤਾਂ ਨੂੰ ਉਪਦੇਸ਼ ਕਰ ਰਹੇ ਵੀ ਗੁਰੂ ਸਾਹਿਬ ਨੇ ਸ਼ਹੀਦੀ ਦਿੱਤੀ ਹੈ, ਤੁਸੀਂ ਰੋਣਾ ਨਹੀਂ ਹੈਗਾ, ਵੀ ਵਧੀਆ ਕੰਮ ਲਈ ਆਪਾਂ ਕੰਮ ਕੀਤਾ ਇਹ। ਹਾਂ, ਇਹ ਸੰਗਤਾਂ ਨੂੰ ਪ੍ਰੇਰਨਾ ਕਰ ਰਹੇ ਨੇ।
ਇੱਕ ਜਵਾਨ ਬੱਚਾ ਆਪਣੇ ਬਾਪ ਦੀ ਸ਼ਹੀਦੀ ਪ੍ਰਾਪਤ ਕਰਨ ਤੇ ਇਹ ਉਪਦੇਸ਼ ਦੇ ਰਿਹਾ। ਉਹ ਕੌਣ ਸੀਗੇ? ਉਹ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸੀਗੇ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਦੋਂ ਇਹ ਉਪਦੇਸ਼ ਦਿੱਤਾ ਸੀਗਾ, ਉਸ ਸਮੇਂ ਗੁਰੂ ਬਣ ਚੁੱਕੇ ਸੀਗੇ ਜੀ ਉਹ ਗੱਦੀ ਤੇ?
ਹਾਂਜੀ ਹਾਂ, ਗੁਰਿਆਈ ਤੋਂ ਜਾਂਦੇ ਹੋਏ ਦੇ ਗਏ ਸੀਗੇ ਜੀ। ਹਾਂ, ਹਾਂਜੀ ਹਾਂ।
ਠੀਕ ਹੈ, ਠੀਕ ਹੈ।
ਤੇ ਆ ਫਿਰ ਗੁਰੂ ਸਾਹਿਬ ਦੀ ਦਸਤਾਰਬੰਦੀ ਹੋਈ ਜੀ।
ਅੱਛਾ, ਇਹ ਬਾਅਦ ਚ ਹੋਈ ਹੈ?
ਹਾਂਜੀ ਹਾਂਜੀ, ਬਾਅਦ ਚ ਜਦੋਂ ਆਪਾਂ
ਅੱਛਾ।
ਫੇਰ ਆ ਗੁਰੂ ਸਾਹਿਬ ਨੇ ਸਾਰਾ ਗੁਰਿਆਈ ਦਾ ਕਾਰਜ ਸੰਭਾਲਿਆ ਜੀ।
ਅੱਛਾ।
ਦੀਵਾਨ ਥਾਪੇ ਜੀ।
ਹਾਂ।
ਉਸ ਤੋਂ ਬਾਅਦ ਗੁਰੂ ਸਾਹਿਬ ਨੇ ਨਗਾਰਾ ਬਣਵਾਇਆ ਜੀ, ਰੋਜ਼ ਸ਼ਿਕਾਰ ਤੇ ਚੜ੍ਹਦੇ, ਰਣਜੀਤ ਨਗਾਰਾ ਜਿਹਨੂੰ ਆਪਾਂ ਕਿਹਾ ਜਾਂਦਾ ਜੀ। ਹਾਂ, ਇਹ ਸ਼ਿਕਾਰ ਤੇ ਚੜ੍ਹਦੇ ਦਾ ਸੀਨ ਹੈ ਜੀ। ਫੇਰ ਆ ਅਸਾਮ ਦਾ ਰਾਜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨਾਂ ਨਾਲ ਹੋਇਆ ਸੀਗਾ ਜੀ। ਉਹਦੇ ਔਲਾਦ ਨਹੀਂ ਸੀ ਹੋ ਰਹੀ, ਤਾਂ ਗੁਰੂ ਸਾਹਿਬ ਨੇ ਬਚਨ ਨਾਲ ਅਸਾਮ ਦੇ ਰਾਜੇ ਦੇ ਬੱਚਾ ਹੋਇਆ। ਤਾਂ ਉਹ ਫਿਰ ਬੱਚਾ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਇਆ ਸੀ, ਗੁਰੂ ਗੋਬਿੰਦ ਸਿੰਘ ਜੀ ਦੇ। ਉਹ ਨਾਲ ਇੱਕ ਹਾਥੀ ਲੈ ਕੇ ਆਇਆ, ਇੱਕ ਚੌਂਕੀ ਲੈ ਕੇ ਆਇਆ, ਇੱਕ ਪੰਜ ਕਲਾ ਸ਼ਸਤਰ ਲੈ ਕੇ ਆਇਆ, ਇੱਕ ਕਟੋਰਾ, ਇੱਕ ਮਾਲਾ।
ਇਹ ਜਿਹੜਾ ਪੰਜ ਕਲਾ ਸ਼ਸਤਰ ਹੁੰਦਾ ਸੀ, ਇਹ ਪੰਜ ਚੀਜ਼ਾਂ ਬਣ ਜਾਂਦਾ ਸੀ। ਕਲਾ ਕਹਿੰਦੇ ਆਪਾਂ ਬਟਨ ਵਾਂਗ ਹੁੰਦਾ ਵੀ ਉਹਨੂੰ ਘੁਮਾ ਕੇ ਉਹਦਾ ਨੇਜਾ, ਤਲਵਾਰ, ਐਕਣ ਪੰਜ ਚੀਜ਼ਾਂ ਬਣ ਜਾਂਦਾ ਸੀ ਜੀ। ਤਾਂ ਕਰਕੇ ਉਹਨੂੰ ਪੰਜ ਕਲਾ ਸ਼ਸਤਰ ਕਿਹਾ ਜਾਂਦਾ ਸੀ ਜੀ।
ਠੀਕ ਹੈ, ਅੱਗੇ।
ਮਤਲਬ ਉਸ ਟਾਈਮ ਦੀ ਕਾਰੀਗਰੀ ਦਾ ਬਹੁਤ ਵਧੀਆ ਨਮੂਨਾ ਸੀ ਜੀ।
ਬਿਲਕੁਲ ਬਿਲਕੁਲ।
ਫਿਰ ਆ ਗੁਰੂ ਸਾਹਿਬ ਦੇ ਕੋਲ ਕਵੀ ਇਕੱਠੇ ਹੋ ਗਏ ਜੀ। ਮਤਲਬ ਗੁਰੂ ਸਾਹਿਬ ਨੇ ਦੂਰੋਂ ਦੂਰੋਂ ਕਵੀ ਬੁਲਾਏ ਜੀ।
ਅੱਛਾ ਜੀ।
ਤੇ ਭਾਈ ਨੰਦ ਲਾਲ ਗੋਇਆ ਜੀ ਆਏ ਜੀ, ਬਹੁਤ ਮਸ਼ਹੂਰ ਕਵੀ ਸੀਗੇ ਜੀ। ਤਾਂ ਉਹਨਾਂ ਨੇ ਆਪਣੀ ਇੱਕ ਪੁਸਤਕ ਭੇਟ ਕੀਤੀ ਸੀਗੀ ਜੀ ਗੁਰੂ ਸਾਹਿਬ ਨੂੰ।
ਠੀਕ ਹੈ।
ਤੇ ਫਿਰ ਆ ਗੁਰੂ ਗੋਬਿੰਦ ਸਿੰਘ ਜੀ ਨੂੰ ਨਾਹਣ ਦੇ ਰਾਜੇ ਨੇ ਆਪਣਾ ਬੰਦਾ ਭੇਜਿਆ ਵੀ ਤੁਸੀਂ ਸਾਡੇ ਚਰਨ ਪਾਓ ਰਾਜ ਹਾਂਜੀ ਹਾਂਜੀ ਹਾਂ।
ਹਿਮਾਚਲ ਨਾਹਨ।
ਫਿਰ ਗੁਰੂ ਸਾਹਿਬ ਨੇ ਕਿਹਾ ਵੀ ਅਸੀਂ ਆਵਾਂਗੇ ਜੀ। ਫਿਰ ਆ ਗੁਰੂ ਸਾਹਿਬ ਉੱਥੇ ਗਏ, ਨਾਹਣ ਰਹੇ, ਭਗਾਣੀ ਦੀ ਲੜਾਈ ਹੋਈ। ਉਸ ਤੋਂ ਬਾਅਦ ਆ ਵਾਪਸ ਅਨੰਦਪੁਰ ਸਾਹਿਬ ਆਏ ਪ੍ਰਸਾਦੀ ਹਾਥੀ ਤੇ, ਜਿਹੜਾ ਆਸਾਮ ਦੇ ਰਾਜੇ ਨੇ ਭੇਟ ਕੀਤਾ।
ਹਾਥੀ ਤੇ ਬੈਠ ਕੇ ਜਾਇਆ ਕਰਦੇ ਸੀ ਗੁਰੂ ਸਾਹਿਬ।
ਹਾਂਜੀ ਹਾਂਜੀ।
ਕਿਆ ਬਾਤ ਹੈ ਜੀ। ਆ ਤਸਵੀਰ ਦੇ ਵਿੱਚ ਦੇਖੋ ਤੁਸੀਂ, ਗੁਰੂ ਗੋਬਿੰਦ ਸਿੰਘ ਜੀ ਜਿਹੜੇ ਹਾਥੀ ਤੇ ਬੈਠੇ ਨੇ, ਉਹ ਹਾਥੀ ਦਾ ਨਾਮ ਜਿਹੜਾ ਹੈਗਾ ਪ੍ਰਸਾਦੀ ਹੈਗਾ।
ਹਾਥੀ ਹੈ ਜੀ।
ਨਾਹਣ ਤੋਂ ਜਿਹੜੀ ਯੁੱਧ ਲੜ ਕੇ ਉਸ ਤੋਂ ਬਾਅਦ ਵਾਪਸ ਚਾਲੇ ਪਾ ਰਹੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਦਸਮ ਪਾਤਸ਼ਾਹ ਜੀ।
ਹਾਂਜੀ ਹਾਂ।
ਇਹ ਤਸਵੀਰਾਂ ਤੁਹਾਨੂੰ ਮਿਲਣੀਆਂ ਨਹੀਂ ਕਿਤੇ। ਤੁਸੀਂ ਬਹੁਤ ਘੱਟ ਲੋਕ ਨੇ ਜਿਨੇ ਗ੍ਰੰਥ ਸਾਹਿਬ ਪੜ੍ਹੇ ਹੋਏ ਨੇ, ਤੇ ਗ੍ਰੰਥ ਸਾਹਿਬ ਪੜ੍ਹੇ ਨੇ ਤਾਂ ਉਹਨਾਂ ਨੂੰ ਅਮਲ ਕਰਨੇ ਵਾਲੇ ਬਹੁਤ ਘੱਟ ਲੋਕ ਹੈਗੇ ਨੇ। ਪਰੰਤੂ ਇਹ ਸਾਰੀਆਂ ਇਹ ਗ੍ਰੰਥ ਸਾਹਿਬ ਦੇ ਵਿੱਚ ਜਿਹੜੀਆਂ ਪ੍ਰਕਾਸ਼ਿਤ ਗੱਲਾਂ ਨੇ, ਜਿਹੜੀ ਜਾਣਕਾਰੀ ਹੈ, ਉਹ ਤਸਵੀਰਾਂ ਦੇ ਵਿੱਚ ਬਕਾਇਦਾ ਫੀਲਿੰਗਸ ਦੇ ਨਾਲ ਉਤਾਰੀਆਂ ਗਈਆਂ ਨੇ। ਅੱਗੇ ਜੀ।
ਅੱਗੇ ਗੁਰੂ ਸਾਹਿਬ ਨੇ ਫਿਰ ਦੇਖ ਲਿਆ ਵੀ ਹੁਣ ਜੰਗਾਂ ਦਾ ਟਾਈਮ ਆ ਗਿਆ, ਵੀ ਮੁਗਲਾਂ ਨਾਲ ਸ਼ਾਇਦ ਜੰਗ ਲੱਗ ਸਕਦੀ ਹੈ, ਤਾਂ ਗੁਰੂ ਸਾਹਿਬ ਨੇ ਆਨੰਦਗੜ੍ਹ ਕਿਲ੍ਹੇ ਦਾ ਨੀਂਹ ਪੱਥਰ ਰੱਖਿਆ ਜੀ ਆ ਕੇ, ਭਗਾਣੀ ਦੀ ਲੜਾਈ ਤੋਂ ਬਾਅਦ ਚ ਆ ਕੇ ਆਨੰਦਗੜ੍ਹ ਕਿਲ੍ਹੇ ਦਾ ਨੀਂਹ ਪੱਥਰ ਰੱਖਣੇ ਜੀ।
ਓਕੇ।
ਉਸ ਤੋਂ ਬਾਅਦ ਗੁਰੂ ਸਾਹਿਬ ਨੇ ਪੰਜ ਕਿਲ੍ਹੇ ਬਣਵਾਏ ਜੀ।
ਜੀ।
ਤੇ ਫਿਰ ਇਹ ਮੁਗਲਾਂ ਨੂੰ ਜਦ ਪਤਾ ਲੱਗਿਆ ਤਾਂ ਮੁਗਲਾਂ ਨੇ ਰਾਤ ਨੂੰ ਹਮਲਾ ਕੀਤਾ ਜੀ। ਤਾਂ ਗੁਰੂ ਸਾਹਿਬ ਨੇ ਫੌਜਾਂ ਨੂੰ ਹੁਕਮ ਦਿੱਤਾ, ਤਾਂ ਰਾਤ ਵੇਲੇ ਹੀ ਸਿੱਖਾਂ ਨੇ ਇੰਨਾ ਰੌਲਾ ਗੋਲਾ ਕੀਤਾ ਕਿ ਮੁਗਲ ਫੌਜ ਡਰ ਕੇ ਭੱਜ ਗਈ ਜੀ।
ਅੱਛਾ।
ਹਾਂਜੀ ਹਾਂ, ਇਹ ਰਾਤ ਦਾ ਉਹ ਸੀਨ ਹੈ ਜੀ, ਮੁਗਲ ਫੌਜ ਜਦੋਂ ਡਰ ਕੇ ਭੱਜ ਗਈ।
ਧਿਆਨ ਨਾਲ ਦੇਖੋ ਇਹ ਤਸਵੀਰ, ਰਾਤ ਦਾ ਵੇਲਾ ਕਿਸ ਤਰੀਕੇ ਦੇ ਨਾਲ ਦਰਸਾਇਆ ਹੋਇਆ। ਨਦੀ ਵੀ ਵਹਿ ਰਹੀ ਹੈ, ਰਾਤ ਦਾ ਵੀ ਸਮਾਂ, ਪਿਕਚਰ ਧੁੰਦਲੀ ਜੀ ਵੀ ਹੈ, ਪਰ ਦਿਖ ਰਿਹਾ ਸਾਰਾ ਕੁਝ। ਮਤਲਬ ਉਸੇ ਤਰੀਕੇ ਦੇ ਨਾਲ ਉਸੇ ਟਾਈਮ ਨੂੰ, ਉਸੇ ਸਿਚੁਏਸ਼ਨ ਨੂੰ ਬਕਾਇਦਾ ਜਿਵੇਂ ਇੱਕ ਮਾਲਾ ਦੇ ਵਿੱਚ ਮੋਤੀ ਪਰੋਏ ਜਾਂਦੇ ਨੇ ਨਾ, ਉੱਦਾਂ ਇਸ ਪੇਂਟਿੰਗ ਨੂੰ ਤਿਆਰ ਕੀਤਾ ਗਿਆ। ਇਹ ਬੜੀ ਭੀੜ ਲੱਗੀ ਹੈ ਜੀ, ਇਹ ਕੀ ਹੈ?
ਇਹ ਫਿਰ ਗੁਰੂ ਸਾਹਿਬ ਨੇ ਖਾਲਸੇ ਦੀ ਸਾਜਨਾ ਕੀਤੀ ਜੀ, ਕੇਸਗੜ੍ਹ ਵਾਲੀ ਪਹਾੜੀ ਦੇ ਉੱਤੇ ਦੀਵਾਨ
ਅੱਛਾ, ਇੰਨੀ ਭੀੜ, ਇੰਨੀ ਸੰਗਤ ਸੀਗੀ ਉਸ ਸਮੇਂ?
ਹਾਂਜੀ ਹਾਂ, ਬਿਲਕੁਲ ਜੀ।
ਇਹ ਕਿਹੜੀ ਕਿਹੜੀ ਪਹਾੜੀ ਤੇ ਸੀ?
ਹਾਂ, ਕੇਸਗੜ੍ਹ ਸਾਹਿਬ ਵਾਲੀ ਪਹਾੜੀ, ਜਿੱਥੇ ਗੁਰਦੁਆਰਾ ਕੇਸਗੜ੍ਹ ਆਪਣਾ ਤਖਤ ਸਾਹਿਬ ਬਣੇ ਹੋਏ ਆ ਜੀ, ਉੱਚੀ ਪਹਾੜੀ ਸੀਗੀ ਜੀ, ਉਹਦੇ ਉੱਤੇ ਦੀਵਾਨ ਸਜਾਇਆ ਸੀਗਾ। ਮੂਹਰੇ ਮੈਦਾਨ ਸੀਗਾ, ਮੈਦਾਨ ਦੇ ਵਿੱਚ ਸੰਗਤ ਸੀਗੀ। ਤਾਂ ਗੁਰੂ ਸਾਹਿਬ ਨੇ ਪੰਜ ਸੀਸ ਮੰਗੇ ਜੀ। ਫਿਰ ਉਸ ਤੋਂ ਬਾਅਦ ਪੰਜ ਜਿਹੜੇ ਪ੍ਰਵਾਨ ਚੜ੍ਹੇ ਉਹਨਾਂ ਨੂੰ ਸਿੰਘ ਸਜਾਇਆ ਜੀ। ਆ ਮਤਲਬ ਪਹਿਲੇ ਪੰਜ ਪਿਆਰੇ ਜਿਨ੍ਹਾਂ ਨੂੰ ਆਪਾਂ ਕਿਹਾ ਜਾਂਦਾ, ਅੰਮ੍ਰਿਤ ਛਕਾਇਆ ਜੀ ਉਹਨਾਂ ਨੂੰ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਇਹ ਤਾਂ ਸਭ ਤੋਂ ਵੱਡੀ ਇਤਿਹਾਸਕ ਗੱਲ ਆ, ਦੇਖੋ ਇਹ ਜਦੋਂ
ਹਾਂਜੀ, ਤੇ ਗੁਰੂ ਸਾਹਿਬ ਨੇ ਉਦੋਂ ਪਹਿਲਾਂ ਮਸੰਦਾਂ ਨੂੰ, ਖਾਲਸਾ ਸਜਾਉਣ ਤੋਂ ਪਹਿਲਾਂ ਮਸੰਦਾਂ ਨੂੰ ਸਜ਼ਾਵਾਂ ਦਿੱਤੀਆਂ ਜੀ। ਗੁਰੂ ਸਾਹਿਬ ਨੂੰ ਜਦੋਂ ਪਤਾ ਲੱਗਿਆ ਵੀ ਮਸੰਦ ਬਹੁਤ ਕਰਪਟ ਹੋ ਗਏ ਨੇ ਜੀ, ਪੈਸੇ ਖਾਂਦੇ ਨੇ, ਲੋਕਾਂ ਨੂੰ ਮਤਲਬ ਉਹ ਕਰਦੇ ਨੇ, ਤਾਂ ਗੁਰੂ ਸਾਹਿਬ ਨੇ ਸਾਰੇ ਮਸੰਦਾਂ ਨੂੰ ਫੜ ਕੇ ਬੁਲਾਇਆ। ਜਿਹੜੇ ਜਿਹੜੇ ਮਸੰਦ ਦੋਸ਼ੀ ਸੀ ਉਹਨਾਂ ਦੀ ਕੁੱਟਮਾਰ ਹੋਈ ਜੀ।
ਅੱਛਾ।
ਹਾਂ, ਤੇ ਜਿਹੜੇ ਠੀਕ ਸੀਗੇ ਜੀ ਉਹਨਾਂ ਨੂੰ ਗੁਰੂ ਸਾਹਿਬ ਨੇ ਸਨਮਾਨਿਤ ਕੀਤਾ ਜੀ।
ਅੱਛਾ, ਕਿਆ ਬਾਤ ਹੈ।
ਉਦੋਂ ਬਾਅਦ ਗੁਰੂ ਸਾਹਿਬ ਨੇ ਖਾਲਸਾ ਸਜਾਤਾ ਤੇ ਮਸੰਦ ਪ੍ਰਥਾ ਦਾ ਖਤਮ ਕਰਤੀ ਜੀ।
ਜੀ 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 ਜੀ।
ਤੇ ਗੁਰੂ ਸਾਹਿਬ ਨੇ ਲੋਹਗੜ੍ਹ ਦਾ ਕਿਲ੍ਹਾ ਸੀ, ਉੱਥੇ ਗੁਰੂ ਸਾਹਿਬ ਹਥਿਆਰ ਬਣਵਾਉਂਦੇ ਹੁੰਦੇ ਸੀਗੇ ਜੀ।
ਜੀ।
ਇਹ ਉਹ ਸੀਨ ਦਿਖਾਇਆ ਗਿਆ ਲੋਹਗੜ੍ਹ ਦੇ ਕਿਲ੍ਹੇ ਵਿੱਚ ਕਿਵੇਂ ਸਿਕਲੀਗਰ ਹਥਿਆਰ ਬਣਾਉਂਦੇ ਸੀਗੇ ਜੀ।
ਅੱਛਾ, ਕਿਆ ਬਾਤ ਹੈ ਜੀ। ਅੱਗੇ।
ਫਿਰ ਗੁਰੂ ਸਾਹਿਬ ਨੇ ਹੋਲਾ ਮਹੱਲਾ ਸ਼ੁਰੂ ਕੀਤਾ ਜੀ।
ਅੱਛਾ, ਓਕੇ।
ਗੁਰੂ ਸਾਹਿਬ ਦੋ ਫੌਜਾਂ ਵੰਡ ਕੇ ਪਹਿਲਾਂ ਘੁੜਦੌੜ ਹੁੰਦੀ, ਫਿਰ ਗੁਰੂ ਸਾਹਿਬ ਫੌਜਾਂ ਨੂੰ ਦੋ ਭਾਗਾਂ 'ਚ ਵੰਡ।
ਅੱਛਾ, ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਇਹ ਹੋਲੇ ਮਹੱਲੇ ਦੀ ਸ਼ੁਰੂਆਤ ਹੋਈ ਸੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਉਦੋਂ ਆਮ ਤੌਰ 'ਤੇ ਦੂਈ ਹੋਲੀ ਖੇਲੀ ਜਾਂਦੀ ਸੀ। ਗੁਰੂ ਸਾਹਿਬ ਨੇ ਉਹਨੂੰ ਇੱਕ ਵੀਰ ਰਸ ਦਾ ਰੂਪ ਦਿੱਤਾ ਵੀ ਨਾਲ ਨਾਲ ਆਪਾਂ ਸ਼ਸਤਰ ਵਿੱਦਿਆ ਕਰੀਏ ਤਾਂ ਕਿ ਹਾਂ ਵੀ ਹੋਰਨ ਔਰਨ ਕੀ ਹੋਲੀ ਮਮ ਹੋਲਾ।
ਹੂੰ। ਹਾਂ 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 ਹਾਂ, ਹਾਂਜੀ ਹਾਂਜੀ। ਤੇ ਨਿਹੰਗ ਸਿੰਘਾਂ ਦੀ ਫੌਜ ਉਦੋਂ ਹੀ ਤਿਆਰ ਹੋਈ ਸੀ।
ਹਾਂਜੀ ਹਾਂਜੀ ਹਾਂ, ਨਿਹੰਗ ਸਿੰਘ ਤਾਂ ਜਦੋਂ ਖਾਲਸਾ ਸਜਾਇਆ ਜਦੋਂ ਹੀ ਹੋ ਗਏ ਸੀਗੇ ਜੀ।
ਅੱਛਾ।
ਹਾਂ, ਮਤਲਬ ਫਿਰ ਉਹਨਾਂ ਦੀ, ਕਿਉਂਕਿ ਜਦ ਆਪਾਂ ਫੌਜ ਸਜਾਈ ਹੈ ਤਾਂ ਫੌਜ ਨੂੰ ਕਵਾਇਦ ਕਰਨ ਨੂੰ ਵੀ ਰੋਜ਼ ਦਾ ਚਾਹੀਦਾ ਜੀ, ਐਕਸਰਸਾਈਜ਼ ਕਰਨ ਨੂੰ।
ਹੂੰ ਹੂੰ।
ਫਿਰ ਤਾਂ ਕਰਕੇ ਹੋਲੇ ਮਹੱਲੇ ਦਾ ਕੀਤਾ ਵੀ ਸਾਲ 'ਚ ਇੱਕ ਵਾਰੀ ਇਕੱਠੇ ਹੋ ਕੇ ਸ਼ਸਤਰ ਵਿੱਦਿਆ ਦਾ ਪ੍ਰਦਰਸ਼ਨ ਹੋਊਗਾ ਜੀ।
ਕਿਆ ਬਾਤ ਹੈ ਜੀ, ਉਹ ਰੀਤ ਅੱਜ ਤੱਕ ਜਾਰੀ ਹੈਗੀ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹੋਲਾ ਮਹੱਲਾ ਅਨੰਦਪੁਰ ਸਾਹਿਬ ਦਾ ਹਲੇ ਤੱਕ ਮਸ਼ਹੂਰ ਹੈ ਜੀ।
ਅਗਲੀ ਜੀ। ਆਹ ਪੇਂਟਿੰਗ ਥੋੜ੍ਹੀ ਜਿਹੀ ਧਿਆਨ ਨਾਲ ਦੇਖੋ ਤੁਸੀਂ। ਗੁਰੂ ਗੋਬਿੰਦ ਸਿੰਘ ਸਾਹਿਬ ਦੀ ਜਿੰਨੀਆਂ ਵੀ ਤੁਸੀਂ ਤਸਵੀਰਾਂ ਦੇਖੀਆਂ ਨੇ, ਉਹਨਾਂ 'ਚ ਇੱਕ ਚੀਜ਼ 'ਤੇ ਬੜਾ ਧਿਆਨ ਜਾਂਦਾ, ਗੁਰੂ ਗੋਬਿੰਦ ਸਿੰਘ ਜੀ ਦੀ ਕਲਗੀ 'ਤੇ। ਮੈਂ ਚਾਹੁੰਦਾ, ਕਲਗੀ ਤੁਸੀਂ ਬਣਾਈ ਹੈ ਨਾ ਜੀ ਇਹ, ਤੁਹਾਨੂੰ ਇਹਦਾ ਇਤਿਹਾਸ ਵੀ ਪਤਾ ਹੋਣਾ, ਉਹਦੇ ਬਾਰੇ ਬੜੇ ਜ਼ਿਕਰ ਹੁੰਦੇ ਨੇ ਵੀ ਕਲਗੀ ਬੜੀ ਡਿਫਰੈਂਟ ਸੀਗੀ।
ਹਾਂਜੀ ਹਾਂਜੀ ਹਾਂਜੀ।
ਉੱਥੇ ਇਹਨਾਂ ਦੇ ਉੱਪਰ ਜਿਹੜਾ ਸੀਗਾ, ਜਿੱਥੇ ਦਸਤਾਰ ਬੰਨ੍ਹੀ ਜਾਂਦੀ ਸੀ, ਉੱਥੇ ਹੀਰੇ ਵੀ ਜੜੇ ਹੋਏ ਸੀ ਕਲਗੀ।
ਹਾਂਜੀ ਹਾਂ, ਬਿਲਕੁਲ ਹੀ। ਕਲਗੀ ਤਾਂ ਅਸਲ ਮੇ ਕਲਗੀ ਤੇ ਜਿਗਾ ਦੋ ਹੁੰਦੇ ਆ ਜੀ। ਜਿਹੜਾ ਉੱਤੇ ਆਹ ਲੱਗੇ ਹੁੰਦੇ ਜੀ, ਖੰਭ ਲੱਗੇ ਹੁੰਦੇ ਆ, ਇਹ ਕਲਗੀ ਹੁੰਦੀ ਹੈ ਜੀ। ਜਿਹੜੀ ਮੂਹਰੇ ਸੋਨੇ ਦਾ ਹੁੰਦਾ ਜੀ, 'ਚ ਹੀਰੇ ਡਰੇ ਹੁੰਦੇ ਆ, ਉਹਨੂੰ ਕਿਹਾ ਜਾਂਦਾ ਜੀ ਜਿਗਾ।
ਹੂੰ। ਅੱਛਾ ਜੀ।
ਹਾਂਜੀ ਹਾਂ, ਇਹ ਅਸਲ ਮੇ ਗੁਰੂ ਸਾਹਿਬ ਨੇ ਕਲਗੀ ਤੇ ਜਿਗਾ ਕਿਉਂ ਸਜਾਈ? ਕਿਉਂਕਿ ਬਾਦਸ਼ਾਹਤ ਦਾ ਉਹ ਸੀਗਾ ਰੂਪ।
ਹੂੰ
ਕਿਉਂਕਿ ਗੁਰੂ ਸਾਹਿਬ ਕਹਿੰਦੇ ਸੀਗੇ ਵੀ ਇੱਕ ਮਤਲਬ ਇਹ ਜਿਹੜੀ ਦੁਨਿਆਵੀ ਬਾਦਸ਼ਾਹੀ ਆ, ਉਹਦੇ ਮੁਕਾਬਲੇ ਆਪਾਂ ਆਤਮਿਕ ਬਾਦਸ਼ਾਹੀ ਸਥਾਪਿਤ ਕਰੀਏ।
ਹੂੰ
ਗੁਰੂ ਸਾਹਿਬ ਨੇ ਮਤਲਬ ਇਹ ਪਹਿਰਾਵਾ ਸਜਾ ਕੇ ਵੀ ਦੇਖੋ, ਚਾਹੇ ਬਾਦਸ਼ਾਹ ਵਾਲਾ ਪਹਿਰਾਵਾ ਸਜਾਉਂਦੇ ਸੀ, ਪਰ ਗੁਰੂ ਸਾਹਿਬ ਨੇ ਕਿਤੇ ਕਬਜ਼ਾ ਨਹੀਂ ਕੀਤਾ, ਕੋਈ ਰਾਜ ਨਹੀਂ ਬਣਾਇਆ।
ਹੂੰ। ਨਹੀਂ, ਕਲਗੀ ਦਾ ਕਹਿੰਦੇ ਮਹਿੰਗੀ ਬਹੁਤ ਹੁੰਦੀ ਸੀ ਇਹ।
ਸਿੱਖੀ ਨੂੰ। ਇਹ ਤਾਂ ਦੇਖੋ ਜੀ, ਗੁਰੂ ਸਾਹਿਬ ਕੋ ਜਿਵੇਂ ਤੁਹਾਨੂੰ ਦਿਖਾਏ ਪਿੱਛੇ ਅਸਾਮ ਦੇ ਰਾਜੇ ਨੇ, ਗੁਰੂ ਸਾਹਿਬ ਕੋ ਤਾਂ ਸ਼ਸਤਰ, ਕਲਗੀ, ਬਹੁਤ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਆਉਂਦੀਆਂ ਸੀ।
ਹੂੰ
ਗੁਰੂ ਸਾਹਿਬ ਦੇ ਸ਼ਰਧਾਲੂ ਮਤਲਬ ਗੁਰੂ ਹਰਗੋਬਿੰਦ ਸਾਹਿਬ ਨੂੰ ਉੱਧਰੋਂ ਕਾਬਲ ਤੋਂ ਘੋੜੇ ਲੈ ਕੇ ਆਏ ਸੀ ਦੇਖੋ।
ਹੂੰ ਹੂੰ।
ਜਿਹੜੇ ਉਹ ਮੁਗਲਾਂ ਨੇ ਖੋਲ੍ਹੇ ਸੀ। ਮਤਲਬ ਗੁਰੂ ਸਾਹਿਬ ਲਈ ਤਾਂ ਦੂਰੋਂ ਦੂਰੋਂ ਇੱਕ ਸ਼ਾਮਿਆਨਾ ਬਹੁਤ ਮਹਿੰਗਾ ਰਾਜਿਆਂ ਨੇ ਭੇਟ ਕੀਤਾ ਸੀ ਗੁਰੂ ਸਾਹਿਬ ਨੂੰ। ਮਤਲਬ ਗੁਰੂ ਸਾਹਿਬ ਕੋਲ ਤਾਂ ਮਤਲਬ ਬਹੁਤ ਜ਼ਿਆਦਾ ਮਹਿੰਗੀਆਂ ਵਸਤੂਆਂ ਸੀਗੀਆਂ ਵੀ ਤੁਸੀਂ ਸੋਚ ਵੀ ਨਹੀਂ ਸਕਦੇ ਅੱਜ ਦੇ ਜ਼ਮਾਨੇ 'ਚ ਇੰਨੇ।
ਤੇ ਕਲਗੀ ਦਾ ਜਿਹੜੇ ਹੀਰੇ ਕਹਿੰਦੇ ਜੜੇ ਹੋਏ ਸੀ, ਉਹ ਕਰੋੜਾਂ ਰੁਪਏ ਚ ਸੀ।
ਹਾਂਜੀ ਹਾਂ, ਹੀਰੇ ਤਾਂ ਨੈਚੁਰਲੀ, ਹਾਂਜੀ ਬਿਲਕੁਲ ਜੀ ਬਿਲਕੁਲ।
ਤੁਹਾਨੂੰ ਕੀ ਜਾਣਕਾਰੀ ਹੈ ਇਹਦੇ ਬਾਰੇ ਜੀ?
ਨਹੀਂ, ਇਹਦੇ ਬਾਰੇ ਮੈਨੂੰ ਕੋਈ ਇਹ ਨਹੀਂ, ਕਿਉਂਕਿ ਕਲਗੀ ਬਾਰੇ ਇਹੀ ਹੈ ਵੀ ਕਲਗੀ ਬਹੁਤ ਮੁੱਲੀ ਹੁੰਦੀ ਸੀ ਜੀ ਗੁਰੂ ਸਾਹਿਬ ਦੀ ਬਹੁਤ।
ਓਕੇ, ਠੀਕ ਹੈ। ਤੇ ਪੋਸ਼ਾਕ ਵੀ?
ਇਹ ਹਾਂਜੀ ਹਾਂਜੀ, ਪੋਸ਼ਾਕ ਕਲਗੀ। ਅਤੇ ਇਹ ਦੇਖੋ ਜੀ, ਅਗਲੀ ਜਿਹੜੀ ਤਸਵੀਰ ਹੈ, ਪਹਾੜੀ ਰਾਜਿਆਂ ਨੇ ਪਹਿਲਾਂ ਤਾਰਾਗੜ੍ਹ ਦੇ ਕਿਲ੍ਹੇ 'ਤੇ ਹਮਲਾ ਕੀਤਾ ਸੀਗਾ ਜੀ।
ਅੱਛਾ।
ਤਾਰਾਗੜ੍ਹ ਦੇ ਕਿਲ੍ਹੇ 'ਤੇ ਹਮਲਾ ਕੀਤਾ ਤਾਂ ਉਦੋਂ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਅਜੀਤ ਸਿੰਘ ਜੀ ਲੜੇ ਸੀਗੇ ਇਹ ਜੰਗ ਦੇ ਵਿੱਚ, ਪਰ ਉੱਥੇ ਮੁਗਲ ਜਿੱਤ ਨਹੀਂ ਸਕੇ ਸੀਗੇ ਜੀ ਫਿਰ ਨਾ ਇਹ ਪਹਾੜੀ ਰਾਜੇ ਜੀ।
ਹੂੰ ਹੂੰ ਹੂੰ। ਅੱਛਾ। ਅੱਛਾ।
ਫਿਰ ਪਹਾੜੀ ਰਾਜੇ ਥੋੜ੍ਹੀ ਦੇਰ ਬਾਅਦ ਅੱਗੇ ਵੱਧ ਕੇ ਫਿਰ ਫਤਿਹਗੜ੍ਹ ਦਾ ਕਿਲ੍ਹਾ ਇੱਕ ਹੁੰਦਾ ਸੀਗਾ ਜੀ, ਉਹ ਹਲੇ ਬਣ ਰਿਹਾ ਸੀ, ਪਿੱਛੋਂ ਅਧੂਰਾ ਸੀਗਾ ਹਲੇ। ਹਾਂ, ਅਨੰਦਪੁਰ ਸਾਹਿਬ ਹੈ ਜੀ, ਉਹਦੇ 'ਤੇ ਹਮਲਾ ਕੀਤਾ, ਪਰ ਉੱਥੇ ਵੀ ਉਹ ਜਿੱਤ ਨਹੀਂ ਸਕੇ ਜੀ।
ਅਨੰਦਪੁਰ ਸਾਹਿਬ 'ਚ ਹੀ ਹੈ ਨਾ? ਅੱਛਾ। ਹੂੰ। ਅੱਛਾ।
ਫਿਰ ਉਹਨਾਂ ਨੇ ਅੱਗੇ ਹੋਰ ਕਿਲ੍ਹੇ 'ਤੇ ਆ ਕੇ, ਕਿਉਂਕਿ ਸਾਰੇ ਪਾਸੇ ਕਿਲ੍ਹੇ ਬਣੇ ਹੋਏ ਸੀਗੇ ਜੀ, ਅੱਗੇ ਵੱਧ ਕੇ ਉਹਨਾਂ ਨੇ ਫਿਰ ਅਗੰਮਗੜ੍ਹ ਦੇ ਕਿਲ੍ਹੇ 'ਤੇ ਹਮਲਾ ਕੀਤਾ ਜੀ, ਉੱਥੇ ਵੀ ਨਾ ਜਿੱਤ ਸਕੇ ਜੀ।
ਹੂੰ। ਅੱਛਾ। ਅੱਛਾ। ਹੂੰ।
ਫਿਰ ਉਹਨਾਂ ਲੋਹਗੜ੍ਹ ਦੇ ਕਿਲ੍ਹੇ 'ਤੇ ਹਾਥੀ ਚੜ੍ਹਾਇਆ ਜੀ।
ਅੱਛਾ।
ਹਾਥੀ ਨੇ ਫਿਰ, ਹਾਂਜੀ ਹਾਂ, ਮੁਗਲਾਂ ਨੇ ਵੀ ਦਰਵਾਜ਼ਾ ਤੋੜਨ ਲਈ, ਅਤੇ ਭਾਈ ਬਚਿੱਤਰ ਸਿੰਘ ਨੂੰ ਗੁਰੂ ਸਾਹਿਬ ਨੇ ਫਿਰ ਦੇ ਕੇ ਭੇਜਿਆ ਜੀ ਆਹ ਨਾਗਣੀ ਬਰਛਾ।
ਮੁਗਲਾਂ ਨੇ? ਹੂੰ। ਅੱਛਾ। ਅੱਛਾ।
ਅਤੇ
ਅੱਛਾ।
ਸ਼ਰਾਬੀ ਹਾਥੀ ਹੈ ਜੀ, ਇਹ ਸ਼ਰਾਬੀ ਹਾਥੀ।
ਫਿਰ ਉਹ, ਹਾਂਜੀ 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 ਹਾਂ, ਸ਼ਰਾਬ ਪਿਲਾ ਕੇ ਹਾਥੀ ਚੜ੍ਹਾਇਆ ਸੀਗਾ। ਤਾਂ ਫਿਰ ਭਾਈ ਬਚਿੱਤਰ ਸਿੰਘ ਨੂੰ ਥਾਪੜਾ ਦੇ ਕੇ ਤੋਰਿਆ ਆਹ ਨਾਗਣੀ ਬਰਛਾ ਦੇ ਕੇ।
ਅੱਛਾ। ਹੂੰ।
ਫਿਰ ਇਹਨਾਂ ਨੇ ਬੜੇ ਜ਼ੋਰ ਨਾਲ ਉਹਦੇ ਮੱਥੇ 'ਚ, ਮਤਲਬ ਲੋਹੇ ਦੇ ਉਹ ਪਾੜ ਕੇ ਤਵੇ ਮੱਥੇ 'ਚ ਘਸਾਤਾ ਸੀਗਾ ਜੀ।
ਅੱਛਾ। ਓਕੇ।
ਮੱਥੇ 'ਚ ਵੜ ਗਿਆ ਤਾਂ ਉਹ ਹਾਥੀ ਫਿਰ ਪਿੱਛੇ ਨੂੰ ਭੱਜ ਲਿਆ ਮੁੜ ਕੇ।
ਓਕੇ।
ਤਾਂ ਫਿਰ ਗੁਰੂ ਸਾਹਿਬ ਨੂੰ ਪਹਾੜੀ ਰਾਜਿਆਂ ਨੂੰ ਲੱਗਿਆ ਵੀ ਸਾਡੀ ਤਾਂ ਬੇਇੱਜ਼ਤੀ ਹੋ ਗਈ।
ਹੂੰ।
ਤਾਂ ਉਹਨਾਂ ਨੇ ਗੁਰੂ ਸਾਹਿਬ ਨੂੰ ਨਾ ਆਟੇ ਦੀ ਗਊ ਬਣਾ ਕੇ ਅਤੇ ਇੱਕ ਚਿੱਠੀ ਉਹਨਾਂ ਦੇ ਦਰਾਂ ਮੂਹਰੇ, ਕਿਲ੍ਹਾ ਆਨੰਦਗੜ੍ਹ ਮੂਹਰੇ ਰੱਖ ਗਏ ਵੀ ਸਾਡੀ ਮਹਾਰਾਜ ਇੱਜ਼ਤ ਨਹੀਂ ਬਚਦੀ ਹੈਗੀ, ਅਸੀਂ ਤਾਂ ਹਾਰ ਗਏ, ਤੁਸੀਂ ਇੱਕ ਵਾਰੀ ਸਾਡੀ ਮੰਨੋ, ਕੁਛ ਟਾਈਮ ਲਈ ਅਨੰਦਪੁਰ ਸਾਹਿਬ ਤੋਂ ਚਲੇ ਜਾਓ।
ਹੂੰ। ਅੱਛਾ। ਹੂੰ। ਅੱਛਾ।
ਤਾਂ ਗੁਰੂ ਸਾਹਿਬ ਨੇ ਉਹਨਾਂ ਦੀ ਗੱਲ ਮੰਨ ਕੇ ਕੁਛ ਦੇਰ ਲਈ ਨਿਰਮੋਹਗੜ੍ਹ ਚਲੇ ਗਏ ਸੀਗੇ ਜੀ।
ਹੂੰ। ਪੰਜ ਪਿਆਰੇ ਨਾਲੇ ਰਹਿੰਦੇ ਸੀਗੇ?
ਹਾਂਜੀ ਹਾਂਜੀ, ਪੰਜ ਪਿਆਰੇ ਨਾਲ।
ਅੱਛਾ, ਅੱਗੇ ਜੀ?
ਫਿਰ ਨਿਰਮੋਹਗੜ੍ਹ ਤੋਂ ਜਦੋਂ ਵਾਪਸ ਆਏ ਕੁਛ ਟਾਈਮ ਬਾਅਦ, ਤਾਂ ਮਾਤਾ ਜੀਤੋ ਜੀ ਅਕਾਲ ਚਲਾਣਾ ਕਰ ਗਏ ਸੀਗੇ ਜੀ ਗੁਰੂ ਸਾਹਿਬ ਦੇ ਮਹਿਲ।
ਹਾਂਜੀ। ਓਕੇ।
ਤਾਂ ਫਿਰ ਉਹਨਾਂ ਦਾ ਉੱਥੇ ਸੰਸਕਾਰ ਕੀਤਾ, ਉੱਥੇ ਗੁਰਦੁਆਰਾ ਅਗੰਮਗੜ੍ਹ ਦੇ ਵਿੱਚ ਬਣਿਆ ਪਿਆ ਜੀ ਮਾਤਾ ਜੀਤੋ ਜੀ ਦਾ ਡੇਰਾ।
ਅੱਛਾ। ਅੱਛਾ।
ਅਤੇ ਫਿਰ ਆਹ ਇੱਕ ਹੈ ਵੀ ਫਿਰ ਪਹਾੜੀ ਰਾਜੇ ਨੇ ਇੱਕ ਹੋਰ ਹਮਲਾ ਕੀਤਾ।
ਅੱਛਾ।
ਉਹਦੇ ਵਿੱਚ ਨਾ ਹੱਥ 'ਚ ਜਿਹੜਾ ਮੂਹਰੇ ਸਿੰਘ ਸੀਗਾ ਉਹਦੇ ਹੱਥ 'ਚ ਨਿਸ਼ਾਨ ਸਾਹਿਬ ਸੀ, ਉਹਦੇ ਹੱਥ 'ਤੇ ਸੱਟ ਲੱਗੀ, ਨਿਸ਼ਾਨ ਸਾਹਿਬ ਡਿੱਗ ਗਿਆ।
ਅੱਛਾ ਜੀ।
ਸਿੰਘਾਂ ਨੇ ਆ ਕੇ ਗੁਰੂ ਸਾਹਿਬ ਨੂੰ ਦੱਸਿਆ। ਗੁਰੂ ਸਾਹਿਬ ਕਹਿੰਦੇ ਵੀ ਫਿਰ ਹੁਣ ਅਸੀਂ ਦਸਤਾਰ ਦੇ ਵਿੱਚੋਂ ਨਿਸ਼ਾਨ ਸਾਹਿਬ ਕੱਢ ਦਿੰਦੇ ਹਾਂ, ਜਿਹਨੂੰ ਆਪਾਂ ਫਰਰਾ ਕਹਿੰਦੇ ਹਾਂ, ਨਿਹੰਗ ਸਿੰਘਾਂ ਦੇ ਸਜਾਇਆ ਹੁੰਦਾ ਨਾ ਜੀ, ਵੀ ਇਹ ਫਰਰਾ ਹੁਣ ਜੇ ਨਿਸ਼ਾਨ ਹੱਥ 'ਤੇ ਸੱਟ ਵੀ ਲੱਗ ਗਈ ਤਾਂ ਫਰਰਾ ਆਪਣਾ ਨਿਸ਼ਾਨ ਵਾਂਗ ਝੂਲਦਾ ਹੀ ਰਹੂਗਾ।
ਅੱਛਾ। ਹਾਂ। ਹੂੰ। ਹੂੰ।
ਉਦੋਂ ਬਾਅਦ ਇਹ ਫਰਰੇ ਦੀ ਰੀਤ ਚੱਲੀ ਜੀ। ਅਤੇ ਸਾਹਿਬਜ਼ਾਦਾ ਨੇ ਔਕਣੇ ਫਰਰਾ ਸਜਾ ਲਿਆ, ਤਾਂ ਗੁਰੂ ਸਾਹਿਬ ਨੇ ਬੜਾ ਖੁਸ਼ ਹੋ ਕੇ ਕਿਹਾ ਵੀ ਇਹ ਹੁਣ ਫਰਰਾ ਸਦੀਵ ਰਹੂਗਾ ਜੀ ਪੰਥ ਦੇ ਵਿੱਚ ਜੀ।
ਅੱਛਾ। ਇੱਕ ਸਾਹਿਬਜ਼ਾਦੇ ਕੌਣ ਸੀਗੇ ਜੀ?
ਸਾਹਿਬਜ਼ਾਦਾ ਫਤਿਹ ਸਿੰਘ ਜੀ।
ਫਤਿਹ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਠੀਕ ਹੈ।
ਹਾਂਜੀ। ਅਤੇ ਫਿਰ ਆ ਲਾਸਟ 'ਚ ਫਿਰ ਜਦ ਪਹਾੜੀ ਰਾਜਿਆਂ ਨੇ ਦੇਖਿਆ ਵੀ ਅਸੀਂ ਨਹੀਂ ਜਿੱਤ ਸਕੇ, ਤਾਂ ਉਹਨਾਂ ਨੇ ਮੁਗਲਾਂ ਦੇ ਨਾਲ, ਮੁਗਲਾਂ ਨੂੰ ਵੀ ਬੁਲਾ ਲਿਆ ਨਾਲ।
ਕਿੱਦਾਂ ਕਤਲੋ ਗਾਰਦ ਹੋਈ ਹੈ ਜੀ ਉਸ ਸਮੇਂ।
ਹਾਂਜੀ। ਫਿਰ ਇਹ ਇਕੱਠੇ ਦੋਹਾਂ ਨੇ, ਪਹਾੜੀ ਰਾਜੇ ਅਤੇ ਮੁਗਲਾਂ ਨੇ ਇਕੱਠੇ ਹੋ ਕੇ ਹਮਲਾ ਕੀਤਾ ਜੀ ਆਨੰਦਗੜ੍ਹ ਦੇ ਕਿਲ੍ਹੇ 'ਤੇ ਜੀ।
ਓਕੇ।
ਫਿਰ ਸਿੰਘਾਂ ਨੇ ਬਹੁਤ ਉੱਥੇ ਜੰਗ ਹੋਈ, ਜਿਹਦੇ ਮੂਹਰੇ ਗੁਰੂ ਸਾਹਿਬ ਦੇ ਆਨੰਦਗੜ੍ਹ ਦੇ ਕਿਲ੍ਹੇ ਦੇ ਥੱਲੇ ਤੁਸੀਂ ਦੇਖੋ ਸ਼ਹੀਦੀ ਬਾਗ ਗੁਰਦੁਆਰਾ ਬਣਿਆ ਹੋਇਆ, ਜਿੱਥੇ ਸ਼ਹੀਦੀਆਂ ਹੋਈਆਂ ਸਿੰਘਾਂ ਦੀਆਂ।
ਅੱਛਾ ਅੱਛਾ।
ਅਤੇ ਉਹ ਤੋਂ ਬਾਅਦ ਫਿਰ ਸਿੱਖਾਂ ਨੇ ਕਿਹਾ ਵੀ ਆਪਾਂ ਨੂੰ ਛੱਡ ਜਾਣਾ ਚਾਹੀਦਾ, ਗੁਰੂ ਸਾਹਿਬ ਨਹੀਂ ਮੰਨੇ ਹੈਗੇ।
ਹਾਂਜੀ।
ਤਾਂ ਫਿਰ ਗੁਰੂ ਸਾਹਿਬ ਨੂੰ ਸੀਗਾ ਪਤਾ, ਗੁਰੂ ਸਾਹਿਬ ਨੇ ਔਰੰਗਜ਼ੇਬ ਦੀ ਚਿੱਠੀ ਆਈ ਫਿਰ ਜੀ, ਉਹਨੇ ਕੁਰਾਨ ਦੇ ਉੱਤੇ ਆਪਣਾ ਖਤ ਲਿਖ ਕੇ ਕੁਰਾਨ ਨਾਲ ਭੇਜੀ ਵੀ ਤੁਸੀਂ ਅਨੰਦਪੁਰ ਸਾਹਿਬ ਛੱਡ ਦਿਓ, ਤੁਹਾਡੇ 'ਤੇ ਕੋਈ ਹਮਲਾ ਨਹੀਂ ਹੋਊਗਾ, ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗਾ।
ਹੂੰ ਹੂੰ ਹੂੰ।
ਤਾਂ ਕੁਰਾਨ ਦੇ ਤੇ ਕਾਰਨ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਛੱਡਣਾ ਸਵੀਕਾਰ ਕਰ ਲਿਆ ਜੀ।
ਠੀਕ ਹੈ, ਓਕੇ ਓਕੇ।
ਅਤੇ ਆਹ ਲਾਸਟ ਸੀਨ ਹੈ ਜਦੋਂ ਗੁਰੂ ਸਾਹਿਬ ਨੇ ਰਾਤ ਨੂੰ ਅਨੰਦਪੁਰ ਸਾਹਿਬ।
ਦੇਖੋ, ਉਹਦੀ ਵੀ ਰਿਸਪੈਕਟ ਸੀਗੀ ਕੁਰਾਨ ਸਾਹਿਬ ਦੀ।
ਉਹ ਹਰ ਧਰਮ ਦੀ ਰਿਸਪੈਕਟ ਕਰਦੇ ਸੀਗੇ ਨਾ, ਬਟ ਉਹਨਾਂ ਦੀ ਉਹ ਭਾਵਨਾਵਾਂ ਨੂੰ ਕਿਸੇ ਨੇ ਮਤਲਬ ਕਿ ਮਿਸਯੂਜ਼ ਕਹਿ ਸਕਦੇ ਹਾਂ ਆਪਾਂ।
ਹੂੰ ਹੂੰ ਜੀ।
ਇਹ ਲਾਸਟ ਸੀਨ ਹੈ ਜੀ ਜਦੋਂ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਛੱਡਿਆ ਜੀ।
ਅੱਛਾ, ਰਾਤ ਦੇ ਸਮੇਂ ਗਏ ਸੀ।
ਹਾਂਜੀ ਹਾਂਜੀ, ਰਾਤ ਨੂੰ ਛੱਡਿਆ ਸੀ।
ਕਿਆ ਬਾਤ ਹੈ ਜੀ ਇਹ, ਕਿਆ ਬਾਤ ਹੈ ਜੀ।
ਇਹ ਹੈ ਜੀ ਅਨੰਦਪੁਰ ਸਾਹਿਬ ਦੀ ਕਹਾਣੀ।
ਇਹ ਤੁਹਾਨੂੰ ਪ੍ਰੇਰਣਾ ਹੋਈ ਕਿੱਥੋਂ ਸੀਗੀ ਜੀ, ਇੱਦਾਂ ਦੀਆਂ ਇਤਿਹਾਸਕ ਪੇਂਟਿੰਗਸ ਤੁਸੀਂ ਬਣਾਈਆਂ?
ਅਸਲ ਵਿੱਚ ਜਦੋਂ 300 ਸਾਲਾ ਅਨੰਦਪੁਰ ਸਾਹਿਬ ਦਾ ਖਾਲਸੇ ਦਾ ਮਨਾਇਆ ਗਿਆ ਨਾ ਜੀ ਅਨੰਦਪੁਰ ਸਾਹਿਬ ਵਿਖੇ, ਉਦੋਂ ਮੇਰੀ ਵੀ ਇੱਛਾ ਸੀ ਵੀ ਅਸੀਂ ਕੁਛ ਕਰੀਏ।
ਹੂੰ ਹੂੰ
ਤਾਂ ਮੈਂ ਉਦੋਂ ਸਾਰੇ ਗ੍ਰੰਥ ਪੜ੍ਹ ਕੇ, ਪਹਿਲਾਂ ਸਿੱਖਾਂ ਦੇ ਜਿਹੜੇ ਹਿਸਟੋਰੀਕਲ ਗ੍ਰੰਥ ਹੈ ਉਹਨਾਂ ਦੇ ਵਿੱਚੋਂ ਸਾਰਾ ਇਤਿਹਾਸ ਕੱਢਿਆ, ਫਿਰ ਸਕੈਚ ਬਣਾ ਕੇ ਫਿਰ ਆਹ ਸਾਰਾ ਅਨੰਦਪੁਰ ਸਾਹਿਬ ਦਾ ਇਤਿਹਾਸ।
ਹੂੰ
ਬਾਬਾ ਜੀ, ਕਿੰਨਾ ਸਮਾਂ ਲੱਗਿਆ ਉਹ ਤੁਹਾਨੂੰ ਇਹ ਬਣਾਉਣ 'ਚ?
ਇਹ ਮਤਲਬ ਲਗਾਤਾਰ ਨਹੀਂ ਬਣਾਇਆ ਜੀ, ਕੁਛ ਕਦੇ ਕੁਛ ਬਣਾ ਲਿਆ, ਕਦੇ ਕਿੰਨਾ ਟਾਈਮ, ਫਿਰ ਮਤਲਬ ਸਾਲ 2 ਸਾਲ ਲੱਗ ਗਏ ਹੋਣੇ ਜੀ।
ਫਿਰ ਵੀ ਕੋਈ 2 ਸਾਲ ਦੇ ਵਿੱਚ ਤੁਸੀਂ ਇਹਨੂੰ ਸੰਪੂਰਨ ਕਰਿਆ, ਕਿਆ ਬਾਤ ਆ।
ਹਾਂਜੀ ਹਾਂ, ਹਾਂਜੀ ਹਾਂ। ਕੁਛ ਟਾਈਮ ਬਣਾ ਕੇ ਮਤਲਬ ਕੋਈ ਹੋਰ ਕੰਮ ਕਰਨ ਲੱਗ ਗਏ ਜੀ, ਫਿਰ ਇੱਕ ਰੰਗ ਭਰ ਲਏ, ਕੁਛ ਸਕੈਚ ਬਣਾ ਲਏ। ਪਹਿਲਾਂ ਲਿਖਣ ਨੂੰ ਟਾਈਮ ਲੱਗਿਆ ਜੀ, ਫਿਰ ਇਹ ਬਾਅਦ 'ਚ ਫਿਰ ਪੰਜਾਬ ਸਰਕਾਰ ਨੂੰ ਦਿਖਾਇਆ ਗਿਆ ਜੀ, ਫਿਰ ਪੰਜਾਬ ਸਰਕਾਰ ਵੱਲੋਂ ਵੀ ਪ੍ਰਕਾਸ਼ਿਤ ਹੋਈ ਹੈ ਜੀ, ਜਿਹੜਾ ਇਹਨਾਂ ਦਾ ਡਿਪਾਰਟਮੈਂਟ ਹੈ ਟੂਰਿਜ਼ਮ ਵਾਲਾ, ਉਹਦੇ ਵੱਲੋਂ ਵੀ ਪ੍ਰਕਾਸ਼ਿਤ ਹੋਈ ਹੈ ਜੀ।
ਹੂੰ। ਅੱਛਾ ਅੱਛਾ। ਤੇ ਹੋਰ ਤੁਹਾਡੀਆਂ ਪੇਂਟਿੰਗਸ ਹੋਰ ਕਿਹੜੀ ਇਤਿਹਾਸਕ ਥਾਵਾਂ 'ਤੇ ਲੱਗੀ?
ਇੱਕ ਮੇਰੀਆਂ ਪੇਂਟਿੰਗਾਂ ਜੀ ਕੇਂਦਰੀ ਸਿੱਖ ਅਜਾਇਬ ਘਰ ਅੰਮ੍ਰਿਤਸਰ ਸਾਹਿਬ।
ਅਜਾਇਬ ਘਰ 'ਚ ਲੱਗੀ ਹੋਈ ਹੈ ਇਹਨਾਂ ਦੀ ਪੇਂਟਿੰਗ।
ਹਾਂ, ਇਟਲੀ ਪੰਜਾਬ ਸਰਕਾਰ ਨੇ ਨਾ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਨਾ ਇੱਕ ਜਰਨੈਲ ਸੀ ਇਟਲੀ ਦੇ, ਇਹਨਾਂ ਕੋਲ ਨੌਕਰੀ ਕਰਦੇ ਹੁੰਦੇ ਸੀਗੇ ਜੀ, ਮੈਂ ਨਾਮ ਵੈਂਤੂਰਾ ਸੀ ਸ਼ਾਇਦ।
ਹੂੰ। ਅੱਛਾ। ਹਾਂ, ਜਨਰਲ ਵੈਂਤੁਰਾ।
ਹਾਂ, ਉਹਨਾਂ ਦੇ ਮਤਲਬ
ਆ ਜਿਹੜੀ ਤੁਸੀਂ ਪੱਗ ਬੰਨੀ ਹੋਈ ਆ, ਇਹ ਉਹੀ ਲੈ ਕੇ ਆਇਆ ਸੀ।
ਹਾਂ ਹਾਂ, ਉਹਨਾਂ ਨੇ ਮਤਲਬ ਫਿਰ Punjab ਸਰਕਾਰ ਦਾ ਉਹਨਾਂ ਨਾਲ ਸਮਝੌਤਾ ਹੋਇਆ ਸੀ, ਉਹ ਵੀ ਉੱਥੇ ਇਟਲੀ 'ਚ ਆਪਾਂ ਮਿਊਜ਼ੀਅਮ ਬਣਾਇਆ ਜਾਵੇ ਸੇਂਟ ਟਰੋਪੇ 'ਚ। ਤਾਂ ਉੱਥੇ ਇੱਕ ਬੁੱਤ ਭੇਜਿਆ ਸੀ ਮਹਾਰਾਜਾ ਰਣਜੀਤ ਸਿੰਘ ਦਾ, ਉਹ ਜਰਨੈਲ ਦੇ ਨਾਲ ਲਾਇਆ ਗਿਆ ਵੀ ਸਾਡੀ ਇਹਨਾਂ ਦੀ ਕਿਸੇ ਟਾਈਮ ਪੰਜਾਬੀਆਂ ਦੀ ਇਹਨਾਂ ਨਾਲ ਸਾਂਝ ਰਹੀ ਹੈ। ਅਤੇ ਉਦੋਂ ਮੇਰੀਆਂ ਪੇਂਟਿੰਗਾਂ ਵੀ ਭੇਜੀਆਂ ਗਈਆਂ ਸੀ ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧਿਤ, ਉੱਥੇ ਲੱਗੀਆਂ ਹੋਈਆਂ ਇਟਲੀ।
ਇੱਕ ਅਰੁਣ ਜੀ, ਆਪਣਾ ਤੁਸੀਂ ਕਿਹਾ ਲਾਸਟ ਸੁਣਿਆ ਸੀ ਵੀ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਘਰ ਵੀ ਜਿਹੜੀਆਂ ਪੇਂਟਿੰਗਸ ਲਗਾਈਆਂ ਹੋਈਆਂ, ਉਹ ਵੀ ਤੁਹਾਡੀਆਂ ਬਣੀਆਂ ਹੋਈਆਂ?
ਹਾਂਜੀ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਉਹ ਸਿਸਵਾਂ ਫਾਰਮ 'ਚ ਬਣਾਇਆ ਜੀ, ਤਾਂ ਉਦੋਂ ਉਹਨਾਂ ਦੀ ਇੱਛਾ ਸੀ ਵੀ ਮਹਾਰਾਜ ਦਾ ਪ੍ਰਕਾਸ਼ ਇੱਕ ਸਥਾਨ ਬਣਾਇਆ ਸੀ, ਪ੍ਰਕਾਸ਼ ਸਥਾਨ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ। ਤਾਂ ਉੱਥੇ ਲਈ ਉਹਨਾਂ ਨੂੰ ਪੇਂਟਿੰਗਾਂ ਚਾਹੀਦੀਆਂ ਸੀ ਵੀ ਉਹਨਾਂ ਦੇ ਵਡੇਰੇ ਵੀ ਗੁਰੂ ਸਾਹਿਬ ਨਾਲ ਜੁੜੇ ਰਹੇ, ਗੁਰੂ ਸਾਹਿਬ ਦੀ ਸੇਵਾ 'ਚ ਰਹੇ। ਤਾਂ ਜਦੋਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਆ ਜੀ, ਤਾਂ ਉਹਨਾਂ ਨੇ ਸੰਸਕਾਰ ਕੀਤਾ ਸੀਗਾ ਜੀ।
ਅੱਛਾ।
ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਸ਼ਸਤਰ ਵਸਤਰ ਦਿੱਤੇ ਸੀਗੇ ਜੀ। ਤਾਂ ਗੁਰੂ ਹਰਗੋਬਿੰਦ ਸਾਹਿਬ ਨੇ ਵੀ ਇਹਨਾਂ ਨੂੰ ਵਰ ਦਿੱਤਾ ਸੀਗਾ ਵੀ ਰਾਜ ਦਾ, ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ।
ਅੱਛਾ।
ਉਹ ਦੋ ਪੇਂਟਿੰਗਾਂ ਉਹਨਾਂ ਨੇ ਮੇਰੇ ਤੋਂ ਬਣਵਾਈਆਂ ਸੀਗੀਆਂ ਜੀ, ਇੱਕ ਗੁਰੂ ਹਰਗੋਬਿੰਦ ਸਾਹਿਬ ਦੀ, ਇੱਕ ਗੁਰੂ ਗੋਬਿੰਦ ਸਿੰਘ ਜੀ ਦੀ।
ਅੱਛਾ।
ਜਦ ਗੁਰੂ ਗੋਬਿੰਦ ਸਿੰਘ ਨੇ ਸ਼ਸਤਰ ਦਿੱਤੇ ਇਹਨਾਂ ਦੇ ਵਡੇਰਿਆਂ ਨੂੰ, ਅਤੇ ਉਹ ਪੇਂਟਿੰਗਾਂ ਵੀ ਉਹਨਾਂ ਨੇ ਬਹੁਤ ਪਸੰਦ ਆਈਆਂ, ਤਾਂ ਫਿਰ ਉਹਨਾਂ ਨੇ ਸਟੇਟ ਅਵਾਰਡ ਵੀ ਮੈਨੂੰ ਦਿੱਤਾ ਸੀਗਾ ਜੀ।
ਅੱਛਾ। ਸੋ ਉਮੀਦ ਕਰਦੇ ਹਾਂ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਜਿਹੜੀ ਜਾਣਕਾਰੀ ਹੈਗੀ ਹੈ ਕਾਫੀ ਵਡਮੁੱਲੀ ਹੈਗੀ ਸੀ ਇਹ ਜਾਣਕਾਰੀ। ਬੜੇ ਜ਼ਬਰਦਸਤ ਨਮੂਨੇ ਇਹਨਾਂ ਵੱਲੋਂ ਤਿਆਰ ਕੀਤੇ ਗਏ ਨੇ। ਆ ਮਹਾਰਾਜਾ ਰਣਜੀਤ ਸਿੰਘ ਜੀ ਦੀ ਇੱਕ ਪੇਂਟਿੰਗ ਹੈ ਜਿਸ 'ਤੇ ਘੋੜੇ 'ਤੇ ਸਵਾਰ ਹੋ ਕੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਉਹ ਸਵਾਰ ਹੋ ਕੇ ਜਾ ਰਹੇ ਨੇ। ਬੜੀਆਂ ਪੇਂਟਿੰਗਸ ਹੈਗੀਆਂ ਨੇ ਮਹਾਰਾਜਾ ਰਣਜੀਤ ਸਿੰਘ ਦੀ। ਆਹ ਦੇਖੋ ਤੁਸੀਂ, ਕਿਆ ਤਸਵੀਰ ਆ, ਕਿਆ ਪੇਂਟਿੰਗ ਆ, ਐਨ ਇੱਕ ਇੱਕ ਚੀਜ਼ ਸਹੀ, ਜਿਹਦੀ ਦਸਤਾਰ ਜਿੱਦਾਂ ਸੀਗੀ ਉੱਦਾਂ ਹੀ ਰੱਖੀ ਗਈ ਆ।
ਕਿਆ ਬਾਤ!
ਹੁਣ ਤੁਸੀਂ ਦੇਖੋ ਇਸ ਤਰ੍ਹਾਂ ਦੀਆਂ ਗੁਰੂ ਸਾਹਿਬਾਨ ਦੀਆਂ ਜਾਂ ਸਿੱਖ ਯੋਧਿਆਂ ਦੀਆਂ ਪੇਂਟਿੰਗਸ ਤਿਆਰ ਕਰਨੀਆਂ, ਹਰੇਕ ਬੰਦਾ ਡਰਦਾ ਕਿਤੇ ਕੋਈ ਗਲਤੀ ਨਾ ਹੋ ਜਾਵੇ ਕੋਈ।
ਇੱਕ ਇੱਕ ਚੀਜ਼ ਨੂੰ ਦੇਖੋ ਕਿੱਦਾਂ ਸੋਹਣੇ ਤਰੀਕੇ ਨਾਲ ਫਰਮਾਇਆ ਗਿਆ। ਮਹਾਰਾਜਾ ਰਣਜੀਤ ਸਿੰਘ ਕਿੰਨੇ ਸੋਹਣੇ ਲੱਗ ਰਹੇ ਨੇ। ਤੇ
ਬਿਲਕੁਲ। ਆ ਦੇਖੋ, ਇਹ ਕਿਹਨੇ ਦਿੱਤਾ ਸੀਗਾ ਜੀ? ਇਹ ਮੇਰੇ ਖਿਆਲ ਚ ਕੋਹੀਨੂਰ ਦਿੱਤਾ ਜਾ ਰਿਹਾ ਮਹਾਰਾਜਾ ਰਣਜੀਤ ਸਿੰਘ ਨੂੰ।
ਹਾਂਜੀ, ਇਹ ਮਹਾਰਾਜਾ ਸੀਗਾ ਜੀ ਸ਼ਾਹ ਜਮਾਨ ਅਫਗਾਨਿਸਤਾਨ ਦਾ, ਕਿਉਂਕਿ ਇਹਨੂੰ ਕਸ਼ਮੀਰ ਦੇ ਵਿੱਚ ਨਾ ਉਹਨਾਂ ਨੇ ਬੰਦੀ ਬਣਾ ਲਿਆ ਸੀਗਾ ਜੀ।
ਹਾਂ ਹਾਂਜੀ।
ਮਹਾਰਾਜਾ ਰਣਜੀਤ ਸਿੰਘ ਦੇ ਕੋਲ ਇਹਨਾਂ ਦੀ ਇੱਕ ਪਤਨੀ ਆਈ ਸੀ ਵੀ ਉਹਨੂੰ ਮੇਰੇ ਪਤੀ ਦੀ ਮਦਦ ਕਰੋ, ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕਾਫੀ ਵੱਡੀ ਫੌਜ ਭੇਜ ਕੇ ਉਹ ਤੋਂ ਕਰਾਇਆ।
ਹੂੰ ਹੂੰ ਹੂੰ।
ਤਾਂ ਉਹਨਾਂ ਨੇ ਉਦੋਂ ਵਾਅਦਾ ਕੀਤਾ ਸੀ ਵੀ ਤੈਨੂੰ ਅਸੀਂ ਇਹਦੇ ਬਦਲੇ ਕੋਹੀਨੂਰ ਹੀਰਾ ਮੈਂ ਭੇਟ ਕਰ ਦੂੰਗੀ, ਪਰ ਉਹ ਬਾਅਦ 'ਚ ਆਨਾਕਾਨੀ ਕਰਨ ਲੱਗ ਗਏ।
ਅੱਛਾ, ਕੋਹੀਨੂਰ। ਹੂੰ। ਹਾਂ।
ਤਾਂ ਗੁਰੂ ਉਹਨਾਂ ਨੇ ਹਵੇਲੀ ਵਿੱਚ ਰੱਖਿਆ ਹੋਇਆ ਸੀਗਾ ਥੋੜ੍ਹਾ ਜਿਹਾ, ਫਿਰ ਜਦ ਹਵੇਲੀ ਵਿੱਚ ਉਹਨੂੰ ਨਾ ਜਾਣ ਦਾ ਨਜ਼ਰਬੰਦ ਕਰ ਲਿਆ, ਤਾਂ ਫਿਰ ਉਹਨੇ ਹੀਰਾ ਭੇਟ ਕੀਤਾ।
ਅੱਛਾ। ਹਾਂ।
ਇਹ ਉਹ ਹੀਰਾ ਭੇਟ ਕਰਦੇ ਦੀ ਤਸਵੀਰ।
ਇਹ ਅਬਦਾਲੀ ਦਾ ਬੋਤਾ ਸੀਗਾ ਜੀ ਜਿਹੜਾ?
ਹਾਂਜੀ, ਸ਼ਾਇਦ ਅਬਦਾਲੀ ਦਾ ਜੀ, ਸ਼ਾਹ ਜਮਾਨ।
ਇਹ ਕੋਹੀਨੂਰ ਹੀਰੇ ਬਾਰੇ ਤੁਹਾਨੂੰ ਸ਼ਾਇਦ ਸਰੋਤਿਆਂ ਨੂੰ ਨਹੀਂ ਪਤਾ ਹੋਣਾ। ਜਦੋਂ ਇਹ ਹੀਰਾ ਇਹਨਾਂ ਦੇ ਕੋਲ ਆਇਆ ਵਾਪਸ, ਇਹਨਾਂ ਨੇ ਹਾਸਲ ਕੀਤਾ, ਉਸ ਤੋਂ ਬਾਅਦ ਇਹਨਾਂ ਦੇ ਸੇਨਾਪਤੀ ਪੁੱਛਦੇ ਸੀਗੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਤੁਸੀਂ ਹੀਰਾ ਬਾਂਹ ਨਾਲ ਬੰਨ੍ਹਿਆ, ਵੀ ਇਹ ਹੀਰਾ ਬੜਾ ਬੇਸ਼ਕੀਮਤੀ ਹੈ, ਇਹਨੂੰ ਮੁਕਟ ਤੇ ਸਿਰ ਤੇ ਧਾਰਨ ਕੀਤਾ ਜਾਂਦਾ।
ਹੂੰ।
ਇਹਨਾਂ ਨੇ ਪਤਾ ਕੀ ਜਵਾਬ ਦਿੱਤਾ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਨੇ?
ਕਿ ਉਹਨਾਂ ਨੇ ਮੱਥੇ ਰਗੜ ਰਗੜ ਕੇ ਹੀਰਾ ਹਾਸਲ ਕੀਤਾ ਸੀ, ਉਹ ਤਾਂ ਮੱਥੇ ਤੇ ਧਾਰਨ ਕਰਦੇ ਆ। ਮੈਂ ਡੋਲਿਆਂ ਦੇ ਜ਼ੋਰ ਨਾਲ ਇਹ ਹੀਰਾ ਹਾਸਲ ਕੀਤਾ ਤਾਂ ਇੱਥੇ ਹੀ ਬੰਨਿਆ ਰਹੂਗਾ। ਵਿੱਕੀ ਬਾਈ, ਕਿਆ ਬੜੀ ਅਜੀਬੋ ਗਰੀਬ ਦਾਸਤਾਨ ਹੈਗੀ ਆ। ਉਮੀਦ ਕਰਦੇ ਹਾਂ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਅਗਲੀ ਵਾਰ ਫਿਰ ਤੁਹਾਡੇ ਨਾਲ ਰਾਬਤਾ ਕਾਇਮ ਕਰਾਂਗੇ। ਉਦੋਂ ਤੱਕ ਲਈ ਮੈਨੂੰ ਤੇ ਵਿੱਕੀ ਢੀਂਡਸਾ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।